30 ਤਰੀਕ ਵਾਲੇ ਦਿਨ ਅਸੀਂ ਇਨਾਮ ਕਰਨਾ ਹੈ। ਹੁਣ ਪੂਰੀ ਪੂਰੀ ਵੀਡੀਓ ਪੂਰੀ ਦੇਖਣੀ ਹੈ। ਪਹਿਲੇ ਤਿੰਨ ਬੰਦਿਆਂ ਨੂੰ ਅਸੀਂ ਗਿਫਟ ਦੇਣਾ, ਜਿਹੜਾ ਵਧੀਆ ਕਮੈਂਟ ਕਰਦਾ ਬਾਈ ਦੇ ਪੇਜ ਦੇ ਉੱਤੇ, ਪਲੱਸ ਨਾਲ ਟੈਗ ਕਰਦਾ @gurtoy।
Gurtoy।
Facebook ਤੇ ਇੰਸਟਾਗ੍ਰਾਮ ਤੇ ਸੱਤ ਅਕਸ਼ਰ ਹੈ ਗੁਰਟੋਇਜ਼। ਵੀਡੀਓ ਪੂਰੀ ਦੇਖਣੀ ਹੈ, ਜਿਹੜੇ ਮੈਂ ਕੁਐਸਚਨ ਪੁੱਛ ਰਿਹਾ ਉਹਦੇ ਆਨਸਰ ਵੀ ਦੇਣੇ ਨੇ, ਪਲੱਸ ਤੁਹਾਨੂੰ ਜਿਹੜੀ ਫੋਟੋਆਂ ਸਾਡੀ ਚੰਗੀਆਂ ਨਿਕਲਦੀਆਂ ਨੇ, ਵੀਡੀਓ ਨੂੰ ਸੇਵ ਕਰ ਲੈਣਾ ਹੈ ਤੇ ਪਲੱਸ ਸਾਡੀ ਫੋਟੋਆਂ ਲੈ ਕੇ ਸਾਡੇ ਨੰਬਰ ਤੇ ਭੇਜਣੀਆਂ ਨੇ। ਸਿਰਫ ਤਿੰਨ ਬੰਦਿਆਂ ਨੂੰ ਅਸੀਂ ਗਿਫਟ ਦੇਣੇ ਹੈ।
ਸਹੀ ਗੱਲ ਆ।
ਹੁਣ ਮੇਰੀ ਬੇਨਤੀ, ਅਗਲਾ ਕੁਐਸਚਨ ਹੈ, ਆਵਾਜ਼ ਸੁਣ ਕੇ ਤੁਹਾਨੂੰ ਲੱਗਦਾ ਨਾ ਛਾਤੀ ਠੋਕ ਕੇ ਵੀ ਮੇਰੇ ਘਰੇ ਟਰੈਕਟਰ ਹੈਗਾ। ਹੁਣ ਕਿੰਨਾ ਦੇ ਘਰੇ ਟਰੈਕਟਰ ਹੈਗਾ, ਆਪਣੇ ਪਿੰਡ ਦਾ ਨਾਮ
ਹਾਂ, ਬਿਲਕੁਲ। ਤੇ ਇਹ ਕਿਹੜੇ ਟਰੈਕਟਰ ਦੀ ਆਵਾਜ਼ ਹੈ?
ਤੇ ਫਿਰ ਸੁਣਾ ਦਈਏ, ਸੁਣਾਤੀ।
ਨਹੀਂ, ਸੁਣਾਤੀ ਆ ਗਈ ਵਿੱਚ ਵੀ ਇਹ ਕਿਹੜੇ ਟਰੈਕਟਰ ਦੀ ਆਵਾਜ਼ ਆ।
ਅੱਛਾ, ਇਹ ਵੀ ਹੁੰਦਾ ਹੈ। ਅੱਛਾ, ਮੈਨੂੰ ਨਹੀਂ ਪਤਾ ਸੀ ਇਸ ਚੀਜ਼ ਦਾ।
ਹਾਂ, ਇਹ ਕਿਹੜੇ ਟਰੈਕਟਰ ਦੀ ਆਵਾਜ਼ ਆ?
ਅੱਛਾ, ਇਹ ਕਿਹੜੇ ਟਰੈਕਟਰ ਦੀ ਆਵਾਜ਼ ਹੈ? ਤੇ ਦੱਸਣ ਲੱਗਾ ਪਹਿਲਾ ਕੁਐਸਚਨ, ਪਹਿਲਾ ਆਨਸਰ, ਰਾਇਲ ਐਨਫੀਲਡ ਦਾ ਨਾਮ ਹੈ, ਨੋਟ ਕਰ ਲਓ।
ਹਾਂ,
ਸਕਰੀਨਸ਼ਾਟ ਮੇਰੇ ਵੀਰੇ ਨਾਲ ਲੈ ਲਿਓ, ਜਿਹੜੇ ਸਭ ਤੋਂ ਸੋਹਣੀਆਂ 10 ਫੋਟੋਆਂ ਮੇਰੇ ਨੰਬਰ ਨੋਟ ਕਰ ਲਾਂਗਾ 8300000086 ਨੰਬਰ ਤੇ। ਬਾਈ ਦਾ ਪੇਜ ਇੰਸਟਾਗ੍ਰਾਮ ਤੇ ਵੀ ਹੈਗਾ, ਬਾਈ ਦਾ ਪੇਜ ਫੇਸਬੁੱਕ ਤੇ ਵੀ ਹੈ, ਭਰਾ ਦਾ ਪੇਜ ਕਹਿੰਦੇ ਗੁਰੂ ਟੋਏ ਫੇਸਬੁੱਕ ਵੀ ਹੈਗਾ, ਇੰਸਟਾਗ੍ਰਾਮ ਤੇ ਸੱਤ ਅਕਸ਼ਰ ਨੇ ਗੁਰੂ ਟੋਏ। ਮੈਂ ਦੱਸਦਾ, ਵੀਡੀਓ ਜਿਹੜੀ ਸ਼ੁਰੂ ਕਰਨ ਲੱਗੇ ਆ, ਫਰਾਡ ਤੋਂ ਬਚ ਲਿਓ, ਕਿਉਂਕਿ ਫਰਾਡ ਬਹੁਤ ਪੇਜ ਬਣ ਚੁੱਕੇ। 100 ਤੋਂ ਉੱਪਰ ਮੇਰਾ ਪੇਜ ਬਣ ਗਿਆ ਗੁਰੂ ਟੋਏ ਦਾ, ਤੇ ਲੋਕੀ ਦੇਖਦੇ ਨੇ, ਪੈਸੇ ਖਾਤੇ ਪਾਉਂਦੇ। ਮੈਂ ਦੱਸਦਾ, ਮੇਰੇ ਨੰਬਰ ਤੇ ਕਾਲ ਕਰੋ, ਵੇਟ ਕਰ ਲਿਓ, ਮੀਨਸ ਪੰਜਾਬੀ ਜਿਹਨੂੰ ਕਹਿੰਦੇ ਨਾ ਪੇਸ਼ੈਂਸ ਰੱਖ ਲਿਓ।
ਇੰਤਜ਼ਾਰ, ਹਾਂ, ਸਬਰ ਰੱਖ ਲਿਓ।
ਅਸੀਂ 24 ਤੋਂ 72 ਘੰਟੇ 'ਚ ਵੀ ਰਿਪਲਾਈ ਕਰ ਸਕਦੇ ਹਾਂ, ਔਨ the spot we reply ਕਰ ਸਕਦੇ ਹਾਂ।
ਬਿਲਕੁਲ।
ਤੁਸੀਂ ਕਿਸੇ ਨੇ ਸਾਨੂੰ ਸਮਾਨ ਦੇਖਣਾ, ਸਾਨੂੰ ਵੀਡੀਓ ਕਾਲ ਕਰਕੇ ਹੀ ਸਮਾਨ ਲਈਓ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਭਰਾਵੋ, ਆਪਣੇ ਨਾਲ ਖੜੇ ਨੇ ਗੁਰਟੋਏ ਦੇ ਓਨਰ ਤੇ ਕੁੰਵਰ ਸਾਹਿਬ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਮੇਰੇ ਭਰਾ ਨੂੰ ਤੇ ਪੰਜਾਬ ਦੇ ਸਰੋਤਿਆਂ ਨੂੰ। ਸਰੋਤਾ ਤਾਂ ਕਹਿ ਰਹੇ ਆ ਜਿਹੜਾ ਵੀਡੀਓ ਐਂਡ ਤੱਕ ਦੇਖਦਾ ਹੈ।
ਬਿਲਕੁਲ ਜੀ,
10, 12, 15 ਕੁਐਸਚਨ ਪੁੱਛਣੇ ਨੇ, ਮੈਂ ਰੇਟ ਵੀ ਨਾਲ ਦੱਸਣੇ ਆ, ਉਹਨੂੰ ਕਾਪੀ ਨੋਟ ਕਰ ਲਿਓ, ਨਹੀਂ ਨੋਟ ਕਰਨਾ ਸਕਰੀਨਸ਼ਾਟ ਲੈ ਲਿਓ। ਜਿਹੜਾ ਐਂਡ ਤੇ ਜਾ ਕੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਮੇਰੇ ਨੰਬਰ ਤੇ ਆ ਜਾਂਦਾ ਹੈ, ਉਹਨੂੰ 100% ਗਰੰਟਿਡ ਗਿਫਟ ਕੁਛ ਨਾ ਕੁਛ ਬੱਚਿਆਂ ਨੂੰ ਦੇਣਾ, ਚਾਹੇ ਸ਼ਾਪਿੰਗ ਕਰੋ ਚਾਹੇ ਨਾ ਕਰੋ। ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਸ਼ੇਅਰ ਕਰਨ ਲਈ ਵਾਲੇ ਵੀ ਗਿਫਟ ਹੈ, ਅਸੀਂ ਡੇਲੀ ਗਿਫਟ ਕੱਢਦੇ ਹਾਂ। ਹੁਣ ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਕਸਟਮਰ ਆਏ ਨੇ, ਕੋਈ ਸ਼ਾਪਿੰਗ ਕੀਤੀ, ਅਸੀਂ ਡੇਲੀ ਇੱਕ ਕੂਪਨ ਪਾ ਦਿੰਦੇ ਹਾਂ, ਅਗਲੇ ਦਿਨ ਹੀ ਕੂਪਨ ਕੱਢ ਦਿੰਦੇ ਹਾਂ, ਮਹੀਨੇ ਦੇ ਐਂਡ ਤੇ ਨਹੀਂ ਕੱਢਦੇ ਹੁਣ।
ਠੀਕ ਹੈ।
ਤੇ ਸਪੈਸ਼ਲ ਲੈ ਕੇ ਆਏ ਇੰਡੀਆ ਦਾ ਪਹਿਲਾ ਬਾਈਕ ਜਿਹੜਾ ਮੈਂ ਨਾਰਥ ਇੰਡੀਆ ਸਭ ਤੋਂ ਵੱਧ ਵੇਚਿਆ ਹੈ। ਲੋਕੀ ਕਹਿੰਦੇ ਨੇ ਸਭ ਤੋਂ ਵਧੀਆ ਬਾਈਕ ਕਿਹੜਾ ਹੁੰਦਾ ਹੈ, ਤੇ ਮੈਂ ਭਰਾ ਸੁੱਖੀ ਵੀ ਥੈਂਕਫੁਲ ਹਾਂ, ਪਲੱਸ ਜਿੰਨੇ ਮੇਰੇ ਭਰਾ ਬਲੌਗਰ, ਮੇਰੀ ਭੈਣਾਂ ਹੁਣ ਤੱਕ ਜਿਹੜੀ ਆ ਚੁੱਕੀ, ਜਿਹਨਾਂ ਮਾਣ ਨਾ ਕਹੂੰਗਾ, ਕੋਈ ਨਾ ਕੋਈ ਕਹਿੰਦਾ ਨਾ ਸ਼ਹਿਰ ਦੇ ਵਿੱਚ ਸਾਡੇ ਪਿੰਡਾਂ ਚੋਂ ਭਰਾ ਚੱਲ ਕੇ ਆਉਂਦੇ, ਬੱਚਿਆਂ ਦੀ ਖੁਸ਼ੀ ਲਈ ਬਹੁਤ ਕੁਝ ਲੈ ਕੇ ਜਾਂਦੇ ਆ।
ਬਿਲਕੁਲ।
ਦੱਸਣ ਲੱਗਾ ਪਹਿਲਾ ਕੁਐਸਚਨ, ਪਹਿਲਾ ਆਨਸਰ, ਰਾਇਲ ਐਨਫੀਲਡ ਦਾ ਨਾਮ ਹੈ, ਨੋਟ ਕਰ ਲਓ। ਸਕਰੀਨਸ਼ਾਟ ਮੇਰੇ ਵੀਰੇ ਨਾਲ ਲੈ ਲਿਓ, ਜਿਹੜੇ ਸਭ ਤੋਂ ਸੋਹਣੀਆਂ 10 ਫੋਟੋਆਂ ਮੇਰੇ ਨੰਬਰ ਨੋਟ ਕਰ ਲਾਂਗਾ 8300000086 ਨੰਬਰ ਤੇ। ਬਾਈ ਦਾ ਪੇਜ ਇੰਸਟਾਗ੍ਰਾਮ ਤੇ ਵੀ ਹੈਗਾ, ਬਾਈ ਦਾ ਪੇਜ ਫੇਸਬੁੱਕ ਤੇ ਵੀ ਹੈ, ਭਰਾ ਦਾ ਪੇਜ ਕਹਿੰਦੇ ਗੁਰੂ ਟੋਏ ਫੇਸਬੁੱਕ ਵੀ ਹੈਗਾ, ਇੰਸਟਾਗ੍ਰਾਮ ਤੇ ਸੱਤ ਅਕਸ਼ਰ ਨੇ ਗੁਰੂ ਟੋਏ। ਮੈਂ ਦੱਸਦਾ, ਵੀਡੀਓ ਜਿਹੜੀ ਸ਼ੁਰੂ ਕਰਨ ਲੱਗੇ ਆ, ਫਰਾਡ ਤੋਂ ਬਚ ਲਿਓ, ਕਿਉਂਕਿ ਫਰਾਡ ਬਹੁਤ ਪੇਜ ਬਣ ਚੁੱਕੇ। 100 ਤੋਂ ਉੱਪਰ ਮੇਰਾ ਪੇਜ ਬਣ ਗਿਆ ਗੁਰੂ ਟੋਏ ਦਾ, ਤੇ ਲੋਕੀ ਦੇਖਦੇ ਨੇ, ਪੈਸੇ ਖਾਤੇ ਪਾਉਂਦੇ। ਮੈਂ ਦੱਸਦਾ, ਮੇਰੇ ਨੰਬਰ ਤੇ ਕਾਲ ਕਰੋ, ਵੇਟ ਕਰ ਲਿਓ, ਮੀਨਸ ਪੰਜਾਬੀ ਜਿਹਨੂੰ ਕਹਿੰਦੇ ਨਾ ਪੇਸ਼ੈਂਸ ਰੱਖ ਲਿਓ।
ਇੰਤਜ਼ਾਰ, ਹਾਂ, ਸਬਰ ਰੱਖ ਲਿਓ।
ਅਸੀਂ 24 ਤੋਂ 72 ਘੰਟੇ 'ਚ ਵੀ ਰਿਪਲਾਈ ਕਰ ਸਕਦੇ ਹਾਂ, ਔਨ the spot we reply ਕਰ ਸਕਦੇ ਹਾਂ।
ਬਿਲਕੁਲ।
ਤੁਸੀਂ ਕਿਸੇ ਨੇ ਸਾਨੂੰ ਸਮਾਨ ਦੇਖਣਾ, ਸਾਨੂੰ ਵੀਡੀਓ ਕਾਲ ਕਰਕੇ ਹੀ ਸਮਾਨ ਲਈਓ, ਐਵੇਂ ਪੈਸੇ ਮਿੱਟੀ ਨਾ ਕਰਾ ਦਿਓ।
ਬਿਲਕੁਲ
ਕੋਈ ਪਿੰਡਾਂ ਦੇ ਕਸਟਮਰ ਭੋਲੇ ਹੁੰਦੇ ਨੇ, ਅਗਲਾ ਕਹਿੰਦਾ ਯਾਰ ਮੈਂ ਪੈਸਾ ਪਾਤਾ 2000 ਰੁਪਏ, 1000 ਰੁਪਏ ਪਾਤਾ ਜੀ, ਇੱਥੇ ਲੈਣ ਆਉਂਦੇ ਨੇ ਤੇ ਸਾਡਾ ਨੰਬਰ ਨਹੀਂ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ,
ਫਰਾਡ ਬਹੁਤ ਹੋ ਰਿਹਾ ਹੈ।
ਬਿਲਕੁਲ
ਤੇ ਲੈ ਕੇ ਆਏ ਇੰਡੀਆ ਦਾ ਪਹਿਲਾ ਬਾਈਕ, 3500 ਇਸ ਦੀ ਕੀਮਤ ਹੈ। ਪਹਿਲੇ ਬਾਜ਼ਾਰ 4100, 5000 ਦਾ ਅਸੀਂ ਵੀ ਵੇਚਦੇ ਸੀਗੇ, ਕਿਉਂਕਿ ਸੇਲ ਬਹੁਤ ਹੋਣ ਕਰਕੇ, ਕਸਟਮਰ ਡਿਮਾਂਡ ਹੋਣ ਕਰਕੇ ਇੰਡੀਆ ਦਾ ਪਹਿਲਾ ਬਾਈਕ ਲੈ ਕੇ ਆਏ ਰਾਇਲ ਐਨਫੀਲਡ।
ਠੀਕ ਹੈ।
ਪੂਰੀ ਖਾਸੀਅਤ ਚੈੱਕ ਕਰੋ, ਸਲੈਂਸਰ ਲੱਗਾ ਹੈ ਪੂਰਾ, ਮਰਗਾੜ ਲੈਦਰ ਦੀ ਸੀਟਾਂ ਆ ਚੁੱਕੀਆਂ। ਕਸਟਮਰ ਕਹਿੰਦਾ ਯਾਰ ਸਾਡਾ ਬਜਟ 2000 2500 ਤੱਕ ਹੈਗਾ, ਕਿਉਂਕਿ ਹਰੇਕ ਕਸਟਮਰ ਸਸਤਾ ਲੱਭਦਾ ਹੈ, ਚੰਗੀ ਚੀਜ਼ਾਂ ਲੱਭਦਾ ਹੈ।
ਬਿਲਕੁਲ, ਹਾਂਜੀ।
ਹੁਣ ਵਰਲਡ ਦਾ, ਇੰਡੀਆ ਛੱਡੋ, ਉਹ ਵੀ ਚੱਕ ਲਓ ਤੁਸੀਂ। ਇਹ ਲਾ ਵਰਲਡ ਦਾ ਪਹਿਲਾ ਬਾਈਕ ਲੈ ਕੇ ਆਏ ਆ ਬੈਟਰੀ ਵਾਲਾ, ਨਾਮ ਇਹਦਾ ਕਹਿੰਦੇ ਫਰੂਟੀ ਹੈ, ਨਾਮ ਇਹਦਾ ਫਰੂਟੀ ਬਾਈਕ 2200 ਰੁਪਏ ਚ, ਮਤਲਬ ਕਿ ਬੈਟਰੀ ਵਾਲਾ ਬਾਈਕ 2200 ਚ ਆ ਗਿਆ।
ਇਹ ਵਾਲਾ ਠੀਕ ਹੈ। ਲਓ ਵੀ ਫਰੂਟੀ।
ਲੋਕਾਂ ਨੂੰ ਨਾ 2000 2500 ਦਾ ਕਹਿੰਦੇ ਸਾਈਕਲ ਹੀ ਮਿਲਦਾ ਚੰਗਾ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਬੰਦਾ ਹੁਣ ਮਈ ਦਾ ਮਹੀਨਾ ਚੱਲ ਰਿਹਾ, ਜਿਹੜਾ ਹੁਣ ਰਹਿ ਗਿਆ ਉਹਨੇ 10 ਤੋਂ 15 ਦਿਨ ਹੋਰ, 30 ਤਰੀਕ ਵਾਲੇ ਦਿਨ ਅਸੀਂ ਇਨਾਮ ਕਰਨਾ। ਹੁਣ ਪੂਰੀ ਪੂਰੀ ਵੀਡੀਓ ਪੂਰੀ ਦੇਖਣੀ ਹੈ। ਪਹਿਲੇ ਤਿੰਨ ਬੰਦਿਆਂ ਨੂੰ ਅਸੀਂ ਗਿਫਟ ਦੇਣਾ, ਜਿਹੜਾ ਵਧੀਆ ਕਮੈਂਟ ਕਰਦਾ ਬਾਈ ਦੇ ਪੇਜ ਉੱਤੇ, ਪਲੱਸ ਨਾਲ ਟੈਗ ਕਰਦਾ @gurtoy, ਫੇਸਬੁੱਕ ਤੇ ਇੰਸਟਾਗ੍ਰਾਮ ਤੇ 7 ਅਕਸ਼ਰ ਹੈ ਗੁਰਟੋਇਜ਼।
ਗੁਰਟੋਏ
ਵੀਡੀਓ ਪੂਰੀ ਦੇਖਣੀ ਹੈ, ਜਿਹੜੇ ਮੈਂ ਕੁਐਸਚਨ ਪੁੱਛ ਰਿਹਾ ਉਹਦੇ ਆਨਸਰ ਵੀ ਦੇਣੇ ਨੇ, ਪਲੱਸ ਤੁਹਾਨੂੰ ਜਿਹੜੀ ਫੋਟੋਆਂ ਸਾਡੀ ਚੰਗੀਆਂ ਨਿਕਲਦੀਆਂ ਨੇ ਵੀਡੀਓ ਨੂੰ ਸੇਵ ਕਰ ਲੈਣਾ ਹੈ, ਤੇ ਪਲੱਸ ਸਾਡੀ ਫੋਟੋਆਂ ਲੈ ਕੇ ਸਾਡੇ ਨੰਬਰ ਤੇ ਭੇਜਣੀਆਂ ਨੇ। ਸਿਰਫ ਤਿੰਨ ਬੰਦਿਆਂ ਨੂੰ ਅਸੀਂ ਗਿਫਟ ਦੇਣੇ ਆ ਮਹੀਨੇ ਦੇ ਅਖੀਰ ਦੇ ਉੱਤੇ। ਉਹ ਦੇਣਾ ਕੀ ਹੈ? ਫਰੂਟੀ ਬਾਈਕ। ਹੁਣ ਕਮੈਂਟ ਕਰਨ ਦੀ ਵਾਰੀ ਤੁਹਾਡੀ ਹੈ, ਤੇ ਤੁਸੀਂ ਕਿਹੜੇ ਸ਼ਹਿਰ ਤੋਂ ਬੋਲਦੇ ਪਏ ਹੋ, ਪਲੱਸ ਬੱਚੇ ਦਾ ਨਾਮ, ਪਲੱਸ ਬੱਚੇ ਦੀ ਏਜ।
ਫਰੂਟੀ ਬਾਈਕ।
ਆਪਣਾ ਨੰਬਰ ਨਾ ਪਾਈਓ, ਸਾਡੀ ਬੇਨਤੀ ਹੈ, ਕਿਉਂਕਿ ਫਰਾਡ ਤੁਹਾਨੂੰ ਹੀ ਕਾਲ ਆ ਜਾਏਗੀ, ਫਿਰ ਫਾਇਦਾ ਕੋਈ ਨਹੀਂ ਹੋਣਾ।
ਬਿਲਕੁਲ
ਅਸੀਂ ਸਾਡੇ ਨਾਲ ਸੰਪਰਕ ਕਰਨਾ, ਅਸੀਂ ਆਪੇ ਕਰ ਲਾਂਗੇ। ਤੇ ਸਾਡੇ ਸਟੋਰ ਆਣਾ ਮਾਡਲ ਟਾਊਨ ਗੁਰੂ ਟੋਏ।
ਬਿਲਕੁਲ
ਤੇ ਲੈ ਕੇ ਆਏ ਬਾਈਕ ਤੋਂ ਬਾਅਦ, ਜਿਵੇਂ ਤੁਸੀਂ ਬਾਈ ਨੇ ਦੱਸਿਆ ਬਾਈਕਾਂ ਹੀ ਬਾਈਕਾਂ ਹੈਗੀਆਂ ਨੇ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਅਗਲਾ ਨੰਬਰ 2 ਕੁਐਸਚਨ ਹੈਗਾ ਸਾਡਾ, ਸਭ ਤੋਂ ਵਧੀਆ ਕੁਐਸਚਨ ਹੈਗਾ ਜੇ, ਇਹ ਧਿਆਨ ਨਾਲ ਦੇਖ ਲਓ। ਇਸ ਕਰੈਕਟਰ ਦਾ ਕਹਿੰਦੇ ਨਾਮ ਕੀ ਹੈਗਾ? ਹੁਣ ਇੱਕ ਡਿਜ਼ਾਈਨ ਨਹੀਂ ਹੈਗਾ ਮੇਰੇ ਕੋਲ, ਅਗਲਾ ਕਰੈਕਟਰ ਵੀ ਸਾਡੇ ਅੱਗੇ ਪਿਆ ਜੇ, ਇਸ ਤੋਂ ਅਗਲਾ ਵੀ ਪਿਆ ਜੇ, ਇਸ ਤੋਂ ਅਗਲਾ ਵੀ ਪਿਆ। ਮੈਂ ਵੀਰ ਨੂੰ ਕਹਿੰਦਾ ਸਾਰੇ ਲਾਈਨ ਡਿਜ਼ਾਈਨ ਦਿਖਾ ਦਿੰਦਾ। ਹੁਣ ਤੁਹਾਨੂੰ 1 ਤੋਂ ਲੈ ਕੇ 15 ਆਨਸਰ ਦੇਣੇ ਪੈਣੇ ਵੀ ਇਸ ਕਰੈਕਟਰਾਂ ਦੇ ਨਾਮ ਕੀ ਹੈਗੇ ਨੇ।
ਬਿਲਕੁਲ,
ਤੇ ਸਪੈਸ਼ਲ ਜਿਹੜਾ ਕੋਈ ਆਨਸਰ ਸਹੀ ਦਿੰਦਾ ਹੈ, ਸਪੈਲਿੰਗ ਸਹੀ ਲਿਖਣੇ ਹੈ। ਅੱਛਾ, ਸਪੈਲਿੰਗ ਵੀ ਤਿੰਨ ਤਰ੍ਹਾਂ ਨਾਲ ਲਿਖਣੇ, ਔਖਾ ਕਰ ਦਈਏ ਨਾ, ਕੁਐਸਚਨ ਸੌਖਾ ਹੈਗਾ।
ਹਾਂ ਹਾਂ, ਬਿਲਕੁਲ ਬਿਲਕੁਲ,
ਹੁਣ ਇਹ ਕਰੈਕਟਰ ਬਹੁਤ ਸੋਹਣਾ ਬਣਿਆ ਹੈ, ਉਹਦੇ 'ਚ 1 2 3 4 5 ਡਿਜ਼ਾਈਨ ਬਣੇ ਹੋਏ ਨੇ। ਇਹਨੂੰ ਇੰਗਲਿਸ਼ 'ਚ ਵੀ ਲਿਖ ਦਿਓ, ਇਹਨੂੰ ਪੰਜਾਬੀ 'ਚ ਵੀ ਲਿਖ ਦਿਓ, ਹੁਣ ਤੁਹਾਡੀ ਮਰਜ਼ੀ ਕਿੱਦਾਂ ਲਿਖਣਾ ਹੈਗਾ।
ਹਾਂ ਠੀਕ ਹੈ।
ਮੈਂ ਕੁਐਸਚਨ ਪੁੱਛਣਾ ਸੀ, ਦੂਜਾ ਕੁਐਸਚਨ ਪੁੱਛ ਲਿਆ ਹੈਗਾ ਜੇ। ਇਸ ਦੀ ਕੀਮਤ ਦੇ ਤੇ ਗੱਲ ਕਰੀਏ, ਕਸਟਮਰ ਕਹਿੰਦਾ ਵਧੀਆ ਡੈਸਕ ਲੈਣਾ, ਬੱਚਿਆਂ ਦਾ ਪੜ੍ਹਨਾ ਹੈਗਾ, ਤੇ ਆਨਰੇਬਲ ਜਿੰਨੇ ਵੀ ਮੇਰੇ ਪਰਿਵਾਰ ਹੈਗੇ ਨੇ, ਸਾਡਾ ਡੈਸਕ ਮੰਗਵਾਉਣ ਦਾ ਮੋਟਿਵ ਇਹੀ ਹੋ ਗਿਆ, ਬੱਚਾ ਜਿਹੜਾ ਲੇਟ ਕੇ ਪੜ੍ਹਦਾ ਹੈਗਾ, ਕਿਤਾਬਾਂ ਕਹਿੰਦਾ ਅਸੀਂ ਲੇਟ ਕੇ ਪੜ੍ਹਨੀਆਂ ਨੇ, ਅੱਖਾਂ ਖਰਾਬ ਹੁੰਦੀਆਂ ਨੇ।
ਬਿਲਕੁਲ।
ਤੇ ਮੈਂ ਰਿਕਮੈਂਡ ਕਰੂੰਗਾ ਇਹਦੇ ਤੇ ਭਾਜੀ ਬਹਿ ਕੇ ਦੇਖੋ ਪਹਿਲੇ,
ਬਿਲਕੁਲ ਜੀ।
ਕਿੰਨਾ ਕੰਫਰਟੇਬਲ ਹੈਗਾ ਬਾਈ ਦਾ ਵੀ।
ਬਿਲਕੁਲ ਜੀ।
ਮੈਂ ਕਹਿੰਦਾ ਨਾਲ ਚੌਥਾ ਕੁਐਸਚਨ ਹੈਗਾ ਅਗਲਾ, ਬਾਈ ਦਾ weight ਕਿੰਨਾ ਹੈਗਾ? ਮੇਰਾ weight ਸਭ ਨੂੰ ਪਤਾ ਹੋਊਗਾ, ਇਹਦਾ weight ਦੱਸੋ ਕਿੰਨਾ?
ਹਾਂ, ਸਹੀ ਗੱਲ ਹੈ।
ਕਹਿੰਦਾ ਖਾਂਦਾ ਖੁਰਾਕਾਂ ਬਹੁਤ ਵਧੀਆ ਹੈਗੀਆਂ ਜਾਂਦੀਆਂ, ਕਹਿੰਦਾ ਰਾਤ ਨੂੰ ਅੱਖ ਖੁੱਲੀ ਚ ਸੌਂਦਾ ਹੈ ਨਾ।
ਨਹੀਂ, ਸਹੀ ਗੱਲ ਆ ਜੀ। ਅਸ਼ਵਗੰਧਾ ਖਾਈਦਾ ਜੀ, ਅਸ਼ਵਗੰਧਾ ਖਾਈਦਾ।
ਹੈ ਨਾ ਐਡ ਕਰੋ ਸਾਡੇ ਗੁਰੂ ਟੋਏ ਦੇ, ਇੱਥੇ ਆ ਕੇ ਲੋਕਾਂ ਨੇ ਸਾਡੇ ਕੋਲ ਮੰਗਣੀ ਸ਼ੁਰੂ ਕਰ ਦੇਣੀ ਹੈ।
ਹਾਂ ਬਿਲਕੁਲ, ਨਹੀਂ ਸਹੀ ਗੱਲ ਆ। ਬਾਕੀ ਸਭ ਤੋਂ ਵੱਡੀ ਗੱਲ ਸਾਨੂੰ ਗੁਰਟੋਏ ਵਾਲੇ ਵਰਗੇ ਭਰਾਵਾਂ ਦਾ ਸਹਾਰਾ ਗਾ, ਹਨਾ।
ਇਹਦੇ ਉੱਤੇ ਚੜ੍ਹ ਕੇ ਦਿਖਾਓ, ਸਹਾਰਾ ਮਿਲ ਜਾਏਗਾ ਸਾਰਿਆਂ ਨਾਲੋਂ।
ਲਓ ਜੀ।
ਵੀ ਡੈਕਸ ਦੀ ਖਾਸੀਅਤ ਦੇਖੋ, ਕਿੰਨੀ ਮਜ਼ਬੂਤ ਚੀਜ਼ ਆ ਚੁੱਕੀ ਹੈ, ਚੀਜ਼ਾਂ ਦੇਖੋ ਕਿੰਨੀ ਸੋਲਿਡ ਲੈ ਕੇ ਆਏ ਆ। ਤੇ 2200 ਰੁਪਏ ਸਿਰਫ ਇਹਦੀ ਕੀਮਤ ਹੈ। ਫਰਾਡ ਤੋਂ ਜ਼ਰੂਰ ਬਚਿਓ। ਲੋਕੀ ਕਹਿੰਦੇ ਸਾਡੇ ਕੋਲ ਡੈਕਸ ਲੈ ਜਾਓ, ਉਹ ਕੱਚੀਆਂ ਪਲਾਈਆਂ ਲਾ ਲਾ ਕੇ, ਬੋਰਡ ਲਾ ਲਾ ਕੇ ਠੁੱਕੀ ਜਾਂਦੇ ਤੇ ਦੇਈ ਜਾਂਦੇ ਨੇ।
ਬਿਲਕੁਲ ਬਿਲਕੁਲ। ਇੱਕ ਕਈ ਵਾਰ ਕੀ ਹੁੰਦਾ ਨਾ, ਕਮੈਂਟ ਦੇ ਵਿੱਚ ਤੁਸੀਂ ਆਪਦਾ ਨੰਬਰ ਕਦੇ ਵੀ ਨਾ ਛੱਡਿਓ।
ਨਹੀਂ ਪਾਣਾ।
ਕੋਈ ਹੋਰ ਬੰਦਾ ਕਮੈਂਟ ਦੇ ਵਿੱਚ ਨੰਬਰ ਪਾਉਂਦਾ ਤਾਂ ਕਦੇ ਵੀ ਉਹਤੇ ਕਾਲ ਨਹੀਂ ਕਰਨੀ। ਜਿਹੜਾ ਉੱਪਰ ਨੰਬਰ ਦਿੱਤਾ ਹੋਇਆ ਹੈਗਾ 8300000086, ਇਸੇ ਨੰਬਰ ਤੇ ਕਾਲ ਕਰੋ, ਇਸੇ ਨੰਬਰ ਤੇ WhatsApp ਤੇ ਮੈਸੇਜ ਭੇਜੋ।
ਉਵੇਂ ਜਿਵੇਂ ਤੁਸੀਂ ਦੇਖਿਆ ਬਾਈਕਾਂ ਦੇਖ ਲਈਆਂ, ਡੈਕਸ ਦੇਖ ਲਏ, ਪੂਰੀ ਵੇਟ ਦੇਖ ਲਿਓ ਵੀ ਸਾਡੇ ਕੋਲ ਟੋਏ ਦੀ ਕੈਟਾਗਰੀ ਸਾਰੀ ਹੈਗੀ ਹੈ, ਨਿਊ ਬੋਰਨ ਤੋਂ ਲੈ ਕੇ 10 ਸਾਲ ਦੇ ਬੱਚੇ ਲਈ। ਹੁਣ ਨਿਊ ਬੋਰਨ ਦੀ ਗੱਲ ਕਰੀਏ, ਸਭ ਤੋਂ ਸੋਹਣਾ ਇੱਥੇ ਮੈਂ ਦਿਖਾਊਂਗਾ, ਉਹ ਕੱਢਿਓ ਭਾਜੀ। ਜਿਮ ਆ ਚੁੱਕਿਆ ਹੈ। ਅਗਰ ਬੱਚਾ ਤੁਹਾਨੂੰ ਲੱਗਦਾ ਹੈ ਨਿਊ ਬੋਰਨ ਹੈਗਾ, ਮਹੀਨੇ ਦਾ, ਸਾਲ ਦੇ ਬੱਚੇ ਲਈ ਗੱਦਾ ਆ ਚੁੱਕਾ ਹੈ, ਜਿਹੜਾ ਮੈਕਸਿਮਮ ਸ਼ੇਅਰ ਕਰਦਾ ਵੀਡੀਓ, ਕੋਈ ਇਹਦੇ ਰੌਲਾ ਪਾ ਨਹੀਂ ਹੈਗਾ, ਮੈਕਸਿਮਮ ਸ਼ੇਅਰ ਕਰਦਾ ਹੈ।
ਹੂੰ ਹੂੰ
ਤਿੰਨ ਬੰਦਿਆਂ ਨੂੰ ਇਹ ਗਿਫਟ ਦਿੱਤਾ ਜਾਏਗਾ ਪ੍ਰੋਪਰ। ਤੁਸੀਂ ਸਿਰਫ ਆਪਣੇ ਸ਼ਹਿਰ ਦਾ ਨਾਮ ਲਿਖਣਾ ਹੈ, ਬੱਚੇ ਦਾ ਨਾਮ ਲਿਖਣਾ ਹੈ ਔਰ ਏਜ ਲਿਖਣੀ ਹੈ ਔਰ ਨਾਲ ਟੈਗ ਕਰ ਦੇਣਾ @gurtoy।
ਵੱਧ ਤੋਂ ਵੱਧ ਸ਼ੇਅਰ ਕਰਨਾ।
ਜਿੰਨੇ ਦੱਬ ਤੋਂ ਸ਼ੇਅਰ ਕਰਤੀ ਹੈ, ਅਸੀਂ ਗਿਫਟ ਦੇਣੇ ਤਿਆਰ ਹਾਂ।
ਹੂੰ
ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ, ਕੀਮਤ ਇਹਦੀ ਹੈਗੀ ਹੈ 600 ਤੇ 80 ਰੁਪਏ। ਮਤਲਬ ਤੁਹਾਡਾ ਫਾਇਦਾ ਤਾਂ ਕਰਾ ਰਹੇ ਹਾਂ। ਬਾਜ਼ਾਰ ਦੇ ਇਹ ਚੀਜ਼ਾਂ 1100, 1200, 1500 ਤੱਕ ਹੱਸ ਕੇ ਮਿਲਦੀ ਹੈ। ਅਗਲਾ ਕਹਿੰਦਾ ਸਗਨ ਮਾਣਾ ਹੀ 1100 ਦਾ, ਬੰਦਾ ਕਹਿੰਦਾ, ਵਪਾਰੀ ਹੱਸ ਕੇ ਕਹਿੰਦਾ, ਯਾਰ 1100 ਦਾ ਇਹੀ ਲੈ ਜਾ ਬੀਬੀ, ਇਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈਗੀ।
ਬਿਲਕੁਲ। ਹਾਂ, ਆਹੀ ਲੈ ਜਾਓ।
ਤੇ ਸਾਡੇ ਕੋਲ ਹੈਗਾ ਸਿਰਫ 680 ਰੁਪਏ ਦਾ, ਨਾਲ ਗਿਫਟ ਵੀ ਪੱਕਾ ਹੈਗਾ ਜੇ।
ਹਾਂ।
ਤੇ ਬਾਈ ਦਾ ਨਾਮ ਲੈ ਕੇ ਆਈਓ, ਡਿਸਕਾਊਂਟ ਕੋਈ ਨਹੀਂ ਹੈ, ਇੱਕ ਰੇਟ ਫਿਕਸ ਰੇਟ ਹੈਗਾ ਜੇ। ਕੋਈ ਬਾਈ ਪਿਆਰ ਬਹੁਤ ਦਿੰਦਾ ਇਹਨੂੰ ਦੇਖ ਕੇ ਤਾਂ ਕਹਿੰਦਾ ਮੱਚ ਮੱਚ ਪੈ ਜਾਂਦੀ ਨਾ, ਸਾਰੇ ਆ ਜਾਂਦੇ ਨੇ।
ਨਹੀਂ ਬਿਲਕੁਲ, ਨਹੀਂ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਅੱਛਾ, ਸਾਰਿਆਂ ਤੋਂ ਪਹਿਲਾਂ ਬਲੌਗਰ ਹੀ ਆ ਜਾਂਦੇ, ਫੋਨ ਆਉਣਾ ਸ਼ੁਰੂ ਹੋ ਜਾਂਦਾ, ਕਹਿੰਦਾ ਬਾਈ ਆਇਆ ਤੇ ਮੈਂ ਵੀ ਆਣਾ ਹੈਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ। ਇਹ ਮੈਂ ਹੋਰ ਵੀ ਭਰਾਵਾਂ ਨੂੰ ਦੱਸਦਾ ਬਾਈ, ਇਹਨਾਂ ਦਾ ਰੇਟ ਪਹਿਲੀ ਪੂਰਾ ਫੁੱਲ ਜਾਇਜ਼ ਆ, ਕੰਟਰੋਲ 'ਚ ਆ। ਵੀ ਵੀਰ ਬਣ ਕੇ ਉਹ ਨਾ ਸਿਫਾਰਸ਼ ਕਰਿਆ ਕਰੋ ਵੀ ਬਾਈ ਤੁਸੀਂ ਫੋਨ ਕਰ ਦਿਓ ਰੇਟ ਘੱਟ ਆ, ਹਨਾ। ਕਿਉਂ ਖੁਰਾਣਾ ਸਾਹਿਬ, ਤੁਹਾਡਾ ਰੇਟ ਹੀ ਬਹੁਤ ਜਾਇਜ਼ ਆ ਜੀ।
ਬਿਲਕੁਲ, ਮੇਰਾ ਇੱਕ ਰੇਟ ਮੀਨ ਸਾਡਾ ਫਾਇਦਾ ਕਰਾਵਾਂਗੇ ਤਾਂ, ਕਿਉਂਕਿ ਕਸਟਮਰ ਨੂੰ ਮਾਰਕੀਟ ਜਾਂਦੇ ਆ ਬਹੁਤ ਕਰਪਸ਼ਨ ਹੁੰਦੀ ਹੈ, ਜਿਵੇਂ ਮੈਡੀਕਲ ਲਾਈਨ 'ਚ ਹੁੰਦੀ ਹੈ, 500 ਦਾ ਪੱਤਾ 30 ਰੁਪਏ ਦੀ ਦਵਾਈ ਹੁੰਦੀ ਹੈ।
ਬਿਲਕੁਲ ਬਿਲਕੁਲ।
ਸਾਡੀਆਂ ਗੱਡੀਆਂ ਦੇਖ ਕੇ ਨਾ ਤੁਹਾਨੂੰ ਇੱਦਾਂ ਲੱਗੇਗਾ ਇਹ ਡਿਜ਼ਾਈਨ ਇੰਨੇ ਨੇ, ਰੇਟ ਕੀ ਹੋਣਗੇ। ਤੇ ਮੈਂ ਪੂਰਾ ਦਿਖਾਉਣਾ ਚਾਹੂੰਗਾ, ਸਿੰਗਲ ਸਿੰਗਲ ਆਈਟਮ ਦੇ ਉੱਤੇ ਅਸੀਂ ਬਾਰਕੋਡ ਲਗਾਏ ਨੇ।
ਹੂੰ
ਤੇ ਸਭ ਤੋਂ ਵਧੀਆ ਚੀਜ਼ ਕੀ ਹੈ, ਬੱਚਿਆਂ ਦੇ ਸਾਈਕਲ ਦੀ ਰੇਂਜ ਸਾਰੀ ਅਵੇਲੇਬਲ ਹੈ। ਚਾਹੇ ਤੁਸੀਂ ਜਾਓ ਹੀਰੋ ਸਾਈਕਲ ਦੇ ਸ਼ੋਰੂਮ ਚੱਲ ਜਾਓ, ਚਾਹੇ ਐਟਲਸ ਹੈ, ਪੂਰਾ ਚੈਲੰਜ ਹੈ।
ਹੂੰ
ਰੁਪਈਏ 2000, 3000, 4000 ਚ ਬੱਚਾ ਦਾ 6 ਸਾਲ ਦਾ, 8 ਸਾਲ, 10 ਸਾਲ ਦਾ ਬੱਚਾ ਹੈ, ਪੂਰਾ ਸਾਈਕਲ ਚਲਾਊਗਾ ਭਜਾ ਕੇ, ਔਰ ਨਾ ਚੈਨ ਉਤਰੂ ਨਾ ਖਰਾਬ ਹੋਊਗਾ।
ਹੂੰ
ਪੂਰੇ ਸੋਲਿਡ ਸਾਈਕਲ ਕੰਪਨੀ ਦੇ ਆ ਚੁੱਕੇ ਨੇ।
ਬਿਲਕੁਲ। ਜਿਹੜਾ ਵਿਆਹ ਜੀ।
ਲੈ ਬਾਈ ਨੇ ਤਾਂ ਕਹਿੰਦਾ ਰੇਸਾਂ ਲਾ ਦੇਣੀ ਹੈ ਮੇਰੇ ਨਾਲ ਅੱਜ, ਹਨਾ?
ਬਿਲਕੁਲ ਜੀ, ਬਿਲਕੁਲ।
ਇਹਨੇ ਵੈਸੇ ਜੋ ਮਰਜ਼ੀ ਗੱਲ, ਸੁੱਖੀ ਬਾਈ ਨੇ ਆ ਕੇ ਨਾ। ਅੱਛਾ, ਸਭ ਤੋਂ ਵੱਡੀ ਗੱਲ ਹੈ, ਬੰਦਾ ਨਾ ਖੁਦ ਹੀ ਕਹਿੰਦੇ ਖੁਸ਼ਦਿਲ ਹੋਣਾ ਚਾਹੀਦਾ। ਇਹਦੀ ਰੀਲਾਂ ਨਾਲ ਦੇਖ ਕੇ ਐਦਾਂ ਲੱਗਦਾ ਨਾ ਸਾਨੂੰ ਆਪਣਾ ਬਚਪਨ ਯਾਦ ਆ ਜਾਂਦਾ ਹੈ।
ਸਹੀ ਗੱਲ ਹੈ ਜੀ। ਨਹੀਂ ਨਹੀਂ, ਬਿਲਕੁਲ ਜੀ,
ਤੇ ਇਹਨੇ ਜਿੱਥੇ ਖੜਨਾ ਨਾ ਉੱਥੇ ਮੋਬਾਈਲ ਚੱਕ ਕੇ ਨਾ ਪੂਰਾ ਐਂਡ ਕਰਾ ਦੇਣਾ। ਲਾਸਟ ਇਹਨਾਂ ਨੇ ਇੱਕ ਬੜੀ ਸ਼ਾਨਦਾਰ ਵੀਡੀਓ ਪਾਈ, ਕਹਿੰਦਾ ਸਪਾਈਡਰ ਆ ਗਿਆ ਛੱਤ ਉੱਤੇ, ਯਾਦ ਹੈ? ਉਹ ਬਾਈ ਵੀਡੀਓ ਹੀ ਨਹੀਂ ਬਾਈ ਦੀ ਇੰਨੀ ਫੇਮਸ ਹੋ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੈਂ ਕਿਹਾ ਭਰਾਵਾ ਤੂੰ ਚੰਗੇ ਭਲਾ ਬੈਠਾ, ਕਹਿੰਦਾ ਛੱਤ ਤੇ, ਕਹਿੰਦਾ ਕਿ ਸਪਾਈਡਰਮੈਨ ਆ ਗਿਆ। ਸਪਾਈਡਰਮੈਨ ਹੈ ਨਹੀਂ ਗਾ, ਲੋਕਾਂ ਨੇ ਕਮੈਂਟ ਮਾਰਤਾ, ਕਹਿੰਦਾ ਇਹ ਬੱਬੂ ਮਾਨ ਨੂੰ ਬੁਲਾਓ, ਪਹਿਲੇ ਹੈ ਕਿਤੋਂ ਸਾਡਾ।
ਸਹੀ ਗੱਲ ਹੈ ਜੀ, ਬਿਲਕੁਲ ਜੀ, ਬਿਲਕੁਲ।
ਤੇ ਉਵੇਂ ਹੀ ਬੱਚਿਆਂ ਦੇ ਲਈ ਪੰਜਵਾਂ ਕੁਐਸਚਨ ਸਾਡੇ ਕੋਲ ਆ ਚੁੱਕਾ ਜੇ। ਇਹ ਮੇਰੇ ਸਾਹਮਣੇ ਕਰੈਕਟਰ ਹੈਗੇ ਨੇ, ਕਹਿੰਦੇ ਇਸ ਦੇ ਨਾਮ ਦੇ ਨਾਲ ਨਾਲ 10 ਮੂਵੀਆਂ ਦੇ ਨਾਮ ਦੱਸਣੇ ਆ, ਪੰਜਾਬੀ ਵਾਲੀ ਮੂਵੀਆਂ, ਚਾਹੇ ਮੂਵੀ ਹਿੰਦੀ ਦੀ ਹੈ, ਬਾਲੀਵੁੱਡ ਹੈ, ਬਾਲੀਵੁੱਡ ਹੈ, ਹਾਲੀਵੁੱਡ ਹੈ, 10 ਮੂਵੀਆਂ ਦੇ ਨਾਮ ਲਿਖ ਕੇ ਤੁਹਾਨੂੰ ਦੱਸਣੇ ਆ।
ਹੂੰ ਹੂੰ
ਬੜਾ ਇੱਕ ਆਨਸਰ ਦਾ ਮੈਂ ਦੇ ਦੇਣਾ ਐਗਜ਼ਾਮਪਲ, ਤੁਹਾਨੂੰ ਕੁਐਸਚਨ ਸਮਝ ਆ ਜਾਏਗਾ। ਹਾਥੀ ਮੇਰੇ ਸਾਥੀ, ਸੌਖਾ ਹੀ ਹੈ ਨਾ।
ਮੇਰੇ ਸਾਥੀ, ਹਾਂ
ਹੁਣ 10 ਮੂਵੀਆਂ ਦਾ ਨਾਮ ਤੁਸੀਂ ਦੱਸਣੇ ਨੇ, ਕਲਿੱਪ ਕੱਢ ਲਿਓ ਵੀਡੀਓ ਦਾ।
ਦੇਖ ਲਓ ਸਾਥ।
ਤੇ ਇੱਕ ਸਾਡਾ ਪੰਜਵਾਂ ਕੁਐਸਚਨ ਇਹ ਹੋ ਗਿਆ। ਛੇਵਾਂ ਕੁਐਸਚਨ ਹੈਗਾ ਜੀ, 1 2 3 4 5 6, ਇਹ ਲਾਈਨ ਸਰ ਜਿਵੇਂ ਪਏ ਨਾ 6 ਕਰੈਕਟਰ, ਇਹ ਸਭ ਸੌਖੇ ਲੱਗਦੇ ਨੇ। ਜਿਵੇਂ ਤੁਹਾਨੂੰ ਲੱਗਦਾ ਹਾਥੀ ਹੈ, ਡੌਗ ਸਨੂਪੀ ਬਣਿਆ ਹੋਇਆ, ਇਸ ਕਰੈਕਟਰ ਦਾ ਨਾਮ ਕੀ? ਮੀਨਸ 6 ਦੇ ਤੁਹਾਨੂੰ ਆਨਸਰ ਦੇਣੇ ਪੈਣਗੇ ਵੀ 6 ਦਾ ਐਕਚੁਅਲ ਆਨਸਰ ਕੀ ਹੈ। ਮੈਂ ਫਿਰ ਦੱਸ ਰਿਹਾ, ਮੇਰੇ ਕੋਲ ਫਰੂਟੀ ਬਾਈਕ ਪਿਆ ਹੈਗਾ ਜੇ, ਮੈਂ ਤਿੰਨ ਬੰਦਿਆਂ ਨੂੰ ਮਹੀਨੇ ਦੇ ਅਖੀਰ ਤੇ ਗਿਫਟ ਦੇ ਦੇਣੇ ਆ, ਜਿਹੜਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੂਗਾ, ਕਮੈਂਟ ਕਰ ਦੂਗਾ।
ਹੂੰ
ਪੂਰੀ ਵੀਡੀਓ ਦੇ ਲਿਓ, ਸਕਰੀਨਸ਼ਾਟ ਲਈ ਚੱਲਿਓ, ਇਹਦੀ ਸਮਾਈਲ ਸੋਹਣੀ ਮੁਖੜੇ ਦੀ ਨਾ, ਐ ਸਮਾਈਲ ਲੈਂਦੇ ਜਾਈਓ, ਸਕਰੀਨਸ਼ਾਟ ਜ਼ਰੂਰ ਲੈ ਲਿਓ, ਆਪਣਾ ਮੋਬਾਈਲ ਭਰ ਲਿਓ, ਉਹ ਮੇਰੇ ਮੋਬਾਈਲ ਤੇ ਭੇਜ ਦਿਓ ਵੀਡੀਓ ਫੋਟੋਆਂ 8300000086 ਨੰਬਰ ਤੇ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ
ਤੇ ਬੱਚਿਆਂ ਲਈ ਸਭ ਤੋਂ ਸੋਹਣੀ, ਕਸਟਮਰ ਕਹਿੰਦਾ ਨਾ ਗੱਡੀ ਲੈਣੀ ਹੈ, ਤੇ ਸਭ ਤੋਂ ਸੋਹਣੀ ਸਾਡੇ ਕੋਲ ਗੱਡੀਆਂ ਅਵੇਲੇਬਲ ਹੈਗੀਆਂ ਨੇ।
ਬਿਲਕੁਲ ਜੀ। ਹੂੰ
ਵਾਕਰ ਦੀ ਗੱਲ ਕਰੀਏ, ਝੂਲੇ ਦੀ ਗੱਲ ਕਰੀਏ, ਇਹਨੂੰ ਮੈਂ ਚਲਾ ਕੇ ਦਿਖਾਈ ਹੈ ਨਾ, ਮੈਂ ਤਾਂ ਕਹਿੰਦਾ ਇਹਦਾ ਲਾਸਟ ਤੁਹਾਨੂੰ ਟੈਸਟ ਕਰਕੇ ਦਿਖਾਵਾਂਗੇ।
ਹੂੰ ਬਿਲਕੁਲ ਜੀ। ਉਹ ਬੱਲੇ,
ਪੈਟਰੋਲ ਵਾਲਾ 49 ਸੀਸੀ ਦਾ ਹੋਂਡਾ ਮਾਡਲ ਆ ਚੁੱਕਾ। ਬੱਚਾ ਤੁਹਾਡਾ 10 ਸਾਲ 12 ਸਾਲ ਦਾ ਹੈਗਾ, ਇਹਨੂੰ ਖੇਤਾਂ 'ਚ ਭਜਾਣਾ ਹੈ।
ਐਂ ਤਾਂ ਮੈਂ ਕਹਿੰਦੇ ਖੇਤ ਰੋਟੀ ਫੜਾ ਕੇ ਆਉਣੀ ਆ ਤਾਂ ਲੈ ਜਾਓ ਉਹਦੇ ਅੱਗੇ।
ਅੱਛਾ, ਕਈ ਜਵਾਕ ਨਾ, ਕਈ ਜਵਾਕਾਂ ਦੇ ਮਾਪੇ ਕਹਿੰਦੇ ਨੇ ਅਸੀਂ ਗੱਡੀ ਲੈ ਕੇ ਚੱਲੇ ਆ ਜੀ ਤੇ ਸਾਨੂੰ ਉਹਨਾਂ ਬੱਚੇ ਚਲਾਈ ਨਹੀਂ ਗਈ।
ਹਾਂ ਹਾਂ,
ਤੇ ਮੇਰਾ ਦਾਅਵਾ ਹੈਗਾ ਜੇ ਸਾਡੇ ਕੋਲ ਸੌਦਾ ਲੈਂਦੇ ਹੋ ਨਾ, ਪਹਿਲਾਂ ਫਰਸ਼ ਤੇ ਹੀ ਕੱਢਣਾ ਬਾਹਰ ਰੋਡ ਤੇ, ਤੇ ਗੁਆਂਢੀਆਂ ਦੀ ਦੀਵਾਰ ਤੋੜਨੀ ਹੈ, ਭਜਾਣਾ ਹੀ ਭਜਾਣਾ ਹੈ।
ਸਹੀ ਗੱਲ।
ਤੇ ਰੁਪਈਏ ਛੇਵਾਂ ਤੁਹਾਨੂੰ ਆਨਸਰ ਦੇਣ ਲੱਗਾ ਖੁਦ ਹੀ, 24,000 ਇਸ ਦੀ ਕੀਮਤ ਹੈਗੀ ਜੇ। ਸਾਨੂੰ ਕਈ ਵੀ ਕਸਟਮਰ ਪੁੱਛਦਾ ਯਾਰ ਇਹਦਾ ਪ੍ਰਾਈਸ ਦੱਸੋ, ਪੀਪੀ ਲਿਖ ਕੇ ਪਾ ਦਿੰਦੇ ਨੇ, ਮੈਨੂੰ ਲੱਗਦਾ ਪੰਜਾਬ ਪੁਲਿਸ ਨੂੰ ਸੱਦਾ ਦਿੰਦੇ ਪਏ ਨੇ।
ਹਾਂ,
ਤੇ ਮੇਰੀ ਬੇਨਤੀ ਕੀ ਹੈ, ਛੇਵਾਂ ਆਨਸਰ ਇਹ ਹੈਗਾ, 24,000 ਇਸ ਦੀ ਕੀਮਤ ਹੈ, ਪੂਰੇ ਇੰਡੀਆ ਲੈਵਲ ਦੀ ਗਾਰੰਟੀ ਹੈ।
ਉਹ ਹਾਂ, ਪੈਟਰੋਲ ਤੇ
thegurtoy.in ਜਾ ਕੇ ਸਾਡੀ ਸ਼ਾਪਿੰਗ ਕਰ ਸਕਦੇ ਹੋ। ਸਾਡੇ ਕੋਲ ਸੌਦੇ ਸਾਰੇ ਤੁਹਾਡੇ ਮਤਲਬ ਦੇ ਹੈਗੇ ਨੇ। ਤੇ ਹੁਣ ਵੀ ਕਿਤੇ ਬਾਈ ਵਾਲੇ ਦਾ ਫੋਨ ਆਇਆ ਬਠਿੰਡੇ ਤੋਂ, ਕਹਿੰਦੇ ਯਾਰ ਸਾਡਾ ਵਧੀਆ ਕੰਮ ਹੈਗਾ ਤੇ ਸਾਡੇ ਘਰੇ ਪਹੁੰਚਾ ਦਿਓ, ਪੈਸੇ ਖਾਤੇ ਪਾਉਣ ਲੱਗੇ। ਖਾਤੇ ਪਾਉਣ ਤੋਂ ਪਹਿਲਾਂ ਸਾਨੂੰ ਵੀਡੀਓ ਕਾਲ ਕਰਕੇ ਸਮਾਨ ਦੇਖ ਲਵੋ, ਸਾਡਾ ਫਾਇਦਾ ਕਰ ਦਾਂਗੇ, ਸਾਡੇ ਨਾਲ ਗੱਲ ਕਰ ਲਵੋ।
ਬਿਲਕੁਲ।
ਸਾਡੇ ਕੋਲ ਕਾਫੀ ਸਟਾਫ ਬੈਠਾ ਜਿਹੜਾ ਗੱਲ ਕਰਦਾ। ਟਾਈਮਿੰਗ ਸਾਡੀ ਬਟ ਸਿਰਫ 10 ਤੋਂ ਲੈ ਕੇ 7 ਵਜੇ ਤੱਕ ਦੀ ਹੈਗੀ। ਤੁਸੀਂ 8 ਵਜੇ ਸਾਨੂੰ ਰਾਤੀ 9 ਵਜੇ ਫੋਨ ਲਾਓਗੇ, 11 ਵਜੇ ਫੋਨ ਲਾਓਗੇ, ਨਹੀਂ ਫੋਨ ਚੱਕ ਹੁੰਦਾ ਬਾਈਓ।
ਹੂੰ
ਬਾਈ ਦਾ ਪਿਆਰ ਹੀ ਇੰਨਾ ਹੈਗਾ। ਵੀਡੀਓ ਵਧੀਆ ਬਣਦੀਆਂ ਨੇ, ਵਾਇਰਲ ਹੁੰਦੀਆਂ ਵੀਡੀਓ। ਸਾਡਾ ਸਿਰਫ ਧਿਆਨ ਤੁਸੀਂ ਇੰਨਾ ਰੱਖਣਾ, ਸਾਨੂੰ 10 ਤੋਂ 7 ਕਾਲ ਕਰੋ, ਜਿੰਨਾ ਹੋ ਸਕੇ ਅਸੀਂ ਫੋਨ ਚੱਕਾਂਗੇ, ਨਹੀਂ ਤਾਂ ਪੇਸ਼ੈਂਸ ਰੱਖੋ। ਚੰਗੇ ਸੌਦੇ ਲੈਣੇ ਆ, ਫੋਟੋਆਂ ਖਿੱਚ ਕੇ ਰੱਖ ਲਓ। ਸਾਡੇ ਕੋਲ ਜਦੋਂ ਆਓਗੇ, ਮੈਂ ਗਾਰੰਟੀ ਸਿਰਫ ਆਪਣਾ ਹੁਣ ਜਿਹੜੀ ਵੀਡੀਓ ਚੱਲ ਰਹੀ ਹੈ ਮਈ ਦੇ ਮਹੀਨੇ ਦੀ ਦਊਂਗਾ ਵੀ ਜੋ ਰੇਟ ਹੈਗੇ ਨੇ ਅੱਜ ਦੇ ਰੇਟ ਸਾਡੇ ਇਹ ਹੈਗੇ ਨੇ।
ਬਿਲਕੁਲ ਜੀ, ਠੀਕ ਹੈ,
ਕੱਲ੍ਹ ਨੂੰ ਕੋਈ ਬੰਬੇੋਂ ਮਾਲ, ਚਾਈਨਾ ਤੋਂ ਮਾਲ ਆਉਂਦਾ, ਕੁਝ ਰੇਟ ਘਟਦੇ ਵੱਧਦੇ ਨੇ, ਉਹ ਅਗਲੇ ਮਹੀਨੇ ਦੀ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। ਬਟ ਬੇਨਤੀ ਹੈ, ਇੱਕ ਬਾਈ ਮੇਰੇ ਕੋਲ ਤੁਹਾਡੀ ਪੁਰਾਣੀ 1.5 ਸਾਲ ਪੁਰਾਣੀ ਵੀਡੀਓ ਲੈ ਕੇ ਆਇਆ।
ਬਿਲਕੁਲ ਜੀ, ਠੀਕ ਹੈ ਜੀ।
ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ 12,000 ਵਾਲੀ ਗੱਡੀ ਦੇ ਦਿਓ।
ਹੂੰ
ਮੈਂ ਕਿਹਾ ਲੈ ਤੇਰਾ ਬਹਿ ਜਾ ਤਾਂ ਵੀਡੀਓ ਉਹਦਾ ਸਕਰੀਨਸ਼ਾਟ ਆਇਆ।
ਠੀਕ ਹੈ, ਹਾਂ
ਉਹ ਗੱਡੀ ਦਾ ਅੱਜ ਦਾ ਰੇਟ ਸਾਡਾ 8500 ਰੁਪਏ ਹੋ ਗਿਆ ਜੇ। ਤੇ ਉਹ ਬੰਦਾ ਕਹਿੰਦਾ ਯਾਰ ਮੇਰਾ ਫਾਇਦਾ ਹੋ ਗਿਆ।
ਠੀਕ ਹੈ, ਹਾਂ
ਮੈਂ ਕਿਹਾ ਹੁਣ ਤੇਰਾ 3500 ਫਾਇਦਾ, 3500 ਮੋੜਨਾ ਕੋਈ ਨਹੀਂ, ਤੇ 3500 ਖਿਡੌਣੇ ਨਾਲ ਦੇ ਦੇਣੇ ਨੇ।
3500 ਦੇ ਖਿਡੌਣੇ ਹੋਰ ਨਾਲ ਦੇਣੇ, ਸਹੀ ਗੱਲ ਹੈ।
ਤੇ ਲੈ ਕੇ ਆਏ ਆ ਕੰਪਨੀ ਦੀ ਇੰਡੀਆ ਦੀ ਪਹਿਲੀ ਗੱਡੀ। ਹੁਣ ਨਾ ਇਹ ਨਾ 15,000 ਹੈ ਨਾ 16,000 ਹੈ। ਵੀਡੀਓ ਚਲਦੀ ਚਲਦੀ ਆਨਸਰ ਦੇ ਦਿਓ, ਫਾਇਦਾ ਕਰਾਣਗੇ 1 ਲੱਖ ਰੁਪਏ ਦਾ ਤੁਹਾਡਾ।
ਹੂੰ
ਗੱਡੀ ਦੀ ਖਾਸੀਅਤ ਦੇਖੋ ਕੀ ਕੀ ਹੈ। ਇੱਕ ਤਾਂ ਲਾਈਟਾਂ ਚੱਲਦੀਆਂ ਨੇ, ਸਾਰੀ ਤੁਹਾਨੂੰ ਫੰਕਸ਼ਨ ਸਮਝਾ ਦਾਂਗਾ, ਉਹ ਦੇਖ ਕੇ ਤੁਸੀਂ ਕਹਿਣਾ ਯਾਰ ਇੰਨਾ ਵਧੀਆ ਮਾਡਲ ਆ ਨਹੀਂ ਸਕਦਾ।
ਹੂੰ ਬਿਲਕੁਲ।
ਨੰਬਰ 2, ਅੱਗੇ ਵਧੀਆ ਕੰਪਨੀ ਦਾ ਬੰਪਰ ਲੱਗਾ ਹੋਇਆ ਹੈ। ਨੰਬਰ 3, ਗੱਡੀ ਨਾ ਡਾਂਸ ਕਰਦੀ ਜੇ, ਵੀ ਬੱਚਾ ਬਹਿ ਗਿਆ ਤੇ ਫੁੱਲ ਡਾਂਸ ਸ਼ੁਰੂ।
ਹੂੰ ਹੂੰ
ਚੀਜ਼ ਦੇਖੋ ਕਿੰਨੀ ਪਿਆਰੀ ਸਵੈਗ ਕਰਦੀ, ਕਹਿੰਦੇ ਸਵੈਗ ਕਰਾਂਗੇ ਸਬਕਾ ਸਵਾਗਤ।
ਦੇਖੋ,
ਨੰਬਰ 4 ਦੇ ਉੱਤੇ ਤੁਹਾਨੂੰ ਦਿਖਾਣਾ ਚਾਹੂੰਗਾ ਕੰਪਨੀ ਦੀ 2 ਸੀਟਰ ਗੱਡੀ, ਮਤਲਬ ਬੱਚਾ ਬਹੂਗਾ, ਇੱਕ ਨਾਲ ਦੋ ਬੱਚੇ ਬਹਿ ਸਕਦੇ ਆ। ਨੰਬਰ 6, ਕੰਪਨੀ ਨੇ ਨੀਚੇ ਨਾ ਮੈਟ ਲਗਾ ਕੇ ਭੇਜਿਆ। ਆਪਾਂ ਗੱਡੀਆਂ ਸਵਾਰਦੇ ਆ ਨਾ, ਥਾਰ ਗੱਡੀਆਂ, ਫੋਰਚੂਨਰ ਗੱਡੀਆਂ, ਮੈਟ ਵੀ ਲਗਾ ਕੇ ਭੇਜਤਾ ਕੰਪਨੀ ਨੇ।
ਹੂੰ
ਨੰਬਰ 7, ਗੱਡੀ ਜਿਹੜਾ ਬਹੂਗਾ ਬੱਚਾ ਜਾਂ ਸਕੂਲ ਲੈ ਜਾਵੇ, ਕਿਤੇ ਲੈ ਜਾਵੇ, ਪੂਰਾ ਡਿੱਗੀ 'ਚ ਸਮਾਨ ਰੱਖਿਆ ਹੋਇਆ ਵੀ ਖੁੱਲਾ ਡੁੱਲਾ ਸਮਾਨ ਰੱਖ ਲਓ।
ਬਿਲਕੁਲ, ਬੈਗ ਵੀ ਰੱਖ ਸਕਦਾ ਨਾਲ।
ਤੇ ਸਪੈਸ਼ਲ ਨੰਬਰ 8 ਦੇ ਉੱਤੇ ਕੰਪਨੀ ਨੇ 3G remote ਦਿੱਤਾ, ਕੋਈ ਤਾਰ ਐਂਟੀਨਾ ਨਹੀਂ ਵੰਡਿਆ। ਇਹਨੂੰ ਜਿੱਥੇ ਮਰਜ਼ੀ 50 ਮੀਟਰ ਰੇਂਜ ਦੇ ਉੱਤੇ ਗੱਡੀ ਨੂੰ ਇਹਦਾ ਭਜਾ ਲਓ।
ਹੂੰ
ਨੰਬਰ 9, ਇਹਦੀ ਸਪੀਡ ਚੈੱਕ ਕਰੋ। ਉਹ ਗੱਡੀ ਨਹੀਂ ਹੱਥ ਜਾਂਦਾ, ਦੇਖੋ ਆਹ ਗੱਡੀ ਦੀ ਸਪੀਡ ਦੇਖੋ ਕਿੰਨੀ ਤੱਕੜ ਹੈ ਭਾਜੀ, ਗੱਡੀ ਦੇਖੋ ਕਿੰਨੀ ਵਧੀਆ।
ਮੈਂ ਕਹਿੰਦਾ ਜੀ ਮਸਾਂ ਰੋਕ, ਪੂਰਾ ਜ਼ੋਰ ਲਾ ਕੇ ਰੋਕਣੀ ਪੈਂਦੀ ਹੈ।
ਦੇਖੋ ਇਹ ਗੱਡੀ ਦੀ ਖਾਸੀਅਤ ਹੈਗੀ ਹੈ, ਗੱਡੀ ਆਪਣੀ ਖੁਦ ਹੀ ਜਗ੍ਹਾ ਬਣਾ ਲੂਗੀ ਅਗਰ ਤੁਹਾਨੂੰ ਲੱਗਦਾ।
ਆ ਲਾਈਟਾਂ ਦੇਖੋ ਉੱਪਰ ਗੇੜੀ ਲਾਉਣ ਵਾਲੀਆਂ,
ਭਾਜੀ ਦੇਖੋ ਗੱਡੀ ਚੈੱਕ ਕਰੋ ਸਪੀਡ, ਉਹ ਬਾਈ ਧਿਆਨ ਨਾਲ ਤੂੰ ਵੀ।
ਪਾਵਰ ਚੈੱਕ ਕਰੋ ਮੈਂ ਕਹਿੰਦਾ ਗੱਡੀ ਦੀ।
ਹੁਣ ਦੇਖੋ ਫੰਕਸ਼ਨ ਦੇਖੋ, ਸਪੀਡ ਦੇ ਲਓ, ਤੁਹਾਨੂੰ ਮੈਂ ਵਧਾ ਕੇ ਸਪੀਡ ਦਿਖਾਵਾਂਗਾ। ਇਹ ਗੱਡੀ ਦੀ ਖਾਸੀਅਤ ਹੈ, ਇਹਨੇ ਦੇਖੋ ਆਪਣੀ ਪੂਰੀ ਸਪੀਡ ਬਣਾਉਣੀ ਹੈ। ਦੇਖੋ ਜਿੰਨਾ ਮਰਜ਼ੀ ਦੇਖੋ ਜ਼ੋਰ ਲਵਾ ਲਓ। ਰੇਟ ਤਾਂ ਦੱਸਣ ਲੱਗਾ ਪਹਿਲਾਂ ਨੌਵਾਂ ਫੰਕਸ਼ਨ ਜਿਹੜਾ ਸਭ ਤੋਂ ਵਧੀਆ ਫੰਕਸ਼ਨ ਹੈ, ਇਸ ਕੰਪਨੀ ਦੀ ਗੱਡੀ ਇੰਡੀਆ ਦੀ ਪਹਿਲੀ ਗੱਡੀ ਆ ਚੁੱਕੀ ਹੈ ਜਿਸ ਦੇ ਵਿੱਚ ਕੰਪਨੀ ਨੇ ਐਕਸਾਈਡ ਦੀ ਬੈਟਰੀ ਪਾਤੀ ਹੈ।
ਹੂੰ
ਅਸੀਂ ਫਿਰ ਗਾਰੰਟੀ 1 ਮਹੀਨੇ ਦਿੰਨੇ ਆ, ਲੋਕੀ 2 ਸਾਲ ਦੀ ਦੇ ਦਿੰਦੇ ਨੇ, 6 ਮਹੀਨੇ ਦੀ ਗਾਰੰਟੀ ਕੰਪਨੀ ਵੱਲੋਂ ਹੀ ਹੈਗੀ ਹੈ।
ਠੀਕ ਹੈ,
ਹੁਣ ਗੈਸ ਕਰਨਾ ਤੁਸੀਂ ਇਹਦਾ ਨਾ 15,000, ਨਾ 16,000, ਨਾ 20,000, ਨਾ 21,000, ਤੁਹਾਨੂੰ ਇਹ ਟੌਪ ਮਾਡਲ ਗੱਡੀ ਸਿਰਫ ਮਈ ਦੇ ਮਹੀਨੇ ਦੇ ਵਿੱਚ ਕੋਈ ਬਾਈ ਦਾ ਨਾਮ ਲੈ ਕੇ ਆਂਦਾ, ਬਾਈ ਸਾਨੂੰ ਗੱਡੀ ਦੇ ਦਿਓ, ਬਾਜ਼ਾਰ 12,000 15,000 ਵੀ ਵਿਕਦੀ ਹੈ। ਗੱਲ ਵੱਡੀ ਕਰਾਂ, 10,000 ਦੀ ਗੱਡੀ ਚੈਲੰਜ ਨਾਲ ਦੇ ਦੂੰਗਾ ਵਾਰੀ ਹੋਰ ਦੱਸੋ ਤੁਹਾਡੇ ਲਈ ਸਿਰਫ।
ਬਸ ਭਰਾਵੋ ਇਹੋ ਜਿਹੀਆਂ ਤੁਹਾਨੂੰ ਰੋਕ ਲਓ, ਰੋਕ ਲਓ, ਰੋਕ ਲਓ।
ਤੇ ਕੋਈ ਗੱਲ ਨਹੀਂ, ਉਹ ਕੋਈ ਇਹਦਾ ਹਲੇ ਲੌਕ ਲੱਗਣਾ, ਕੋਈ ਗੱਲ ਨਹੀਂ, ਇੱਥੇ ਲਾਓ, ਚੱਲ ਚੱਲਣ ਦੋ।
ਠੀਕ ਹੈ, ਲੌਕ ਹੈ। ਠੀਕ ਹੈ, ਠੀਕ ਹੈ, ਠੀਕ ਹੈ,
ਇਹਦਾ ਹਲੇ ਫਿੱਟ ਹੋਣੀ ਨਾ, ਹਾਫ ਫਿਟਿੰਗ ਕਰਕੇ ਰੱਖੀ ਦੀ ਹੈ। ਚਲੋ ਚੱਲਣ ਦੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਭਰਾਵੋ, ਆਹ ਦੇਖ ਲਓ, 10,000 ਰੁਪਏ ਦੇ ਵਿੱਚ ਐਡੀ ਗੱਡੀ। ਮੈਂ ਕਹਿਣਾ ਤੁਸੀਂ ਕਿਤੇ ਵੀ ਬਰਥਡੇ ਤੇ ਜਾਂਦੇ ਹੋ, ਕਿਤੇ ਵੀ ਜਾਂਦੇ ਹੋ ਨਾ, ਆਹ ਗੱਡੀ ਲੈ ਜਾਓ ਤਾਂ ਸਾਰੀਆਂ ਰਿਸ਼ਤੇਦਾਰੀਆਂ 'ਚ ਤੁਹਾਡੀ ਠੁੱਕ ਪੈ ਜਾਣੀ ਆ ਵੀ ਬੰਦੇ ਨੇ ਪਤਾ ਨਹੀਂ ਕਿੰਨੀ ਕੁ ਮਹਿੰਗੀ ਗੱਡੀ ਲਿਆਂਤੀ। ਮੈਂ ਤਾਂ ਕਹਿਣਾ
ਬਾਈ ਤੁਸੀਂ ਚਾਹ ਵੀ ਪੀਂਦੇ ਹੋਵੋਗੇ ਨਾ, 2 ਚਮਚ ਚੀਨੀ ਪਾ ਦੇਣੀ ਹੈ। ਨਾਲੇ ਸਭ ਤੋਂ ਵੱਡੀ ਗੱਲ ਹੈ, ਸਾਡੇ ਕੋਲ ਸਵਿਫਟ ਗੱਡੀਆਂ ਵਾਲੇ ਫੋਰਚੂਨ ਗੱਡੀ ਲਿਆਂਦੇ ਆ, ਔਰ ਧਿਆਨ ਨਾਲ ਗੱਡੀ ਵੱਡੀ ਲੈ ਕੇ ਆਇਆ ਕਰੋ ਬਾਈ, ਇਹ ਵੱਡੀ ਗੱਡੀ ਲੈ ਕੇ ਜਾਣੀ ਤੇ।
ਬਿਲਕੁਲ ਜੀ, ਬਿਲਕੁਲ।
ਮੇਰੇ ਕੋਲ ਗਾਹਕ ਹਿਮਾਚਲ ਤੋਂ ਮਰੂਤੀ 800 ਤੇ ਆ ਗਿਆ, ਵੀਡੀਓ ਦੇਖ ਕਹਿੰਦਾ ਗੱਡੀ ਵੱਡੀ ਲੈਣੀ, ਮੈਂ ਕਿਹਾ ਲੈ ਜਾ।
ਠੀਕ ਹੈ।
ਕਹਿੰਦਾ ਭਈਆ 20,000 ਕੀ तो होगी, मैं कहता 25,000 लेंगे, बट देखो दो गाड़ी दे देंगे इसमें।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਵੀ ਸਾਡੇ ਕੋਲ ਕੰਪਨੀ ਦੇ ਓਰੀਜਨਲ ਮਾਡਲ ਆ ਚੁੱਕੇ। ਤੁਸੀਂ ਵਧੀਆ ਰੇਟਾਂ ਤੇ ਅਗਰ ਚੀਜ਼ ਲੈਣਾ ਚਾਹੁੰਦੇ ਹੋ, ਨੀਚੇ ਨੰਬਰ ਦਿੱਤਾ 8300000086 ਤੇ ਵੀਡੀਓ ਕਾਲ ਕਰਕੇ ਸਮਾਨ ਲੈਣਾ ਹੈ। ਜੇ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ, ਗੇੜੀ ਮਾਰਨਾ ਚਾਹੁੰਦੇ ਹੋ ਲੁਧਿਆਣੇ ਸ਼ਹਿਰ 'ਚ, ਸਿਰਫ ਤੁਹਾਨੂੰ ਮਿਲੇਗਾ ਅੱਗੇ ਮਾਡਲ ਟਾਊਨ ਸਾਡੇ ਸਟੋਰ ਗੁਰੂ ਟੋਏ ਦਾ welcome ਕਰਾਂਗੇ।
ਬਿਲਕੁਲ
ਚੰਗੀ ਚੀਜ਼ਾਂ ਲੈਣ ਲਈ ਸਾਡੇ ਕੋਲ ਤੁਸੀਂ ਕਾਲ ਕਰੋ, ਸੰਪਰਕ ਕਰੋ।
ਬਿਲਕੁਲ। ਮਾਡਲ ਟਾਊਨ, ਚਾਰ ਖੰਭਾ ਰੋਡ, gurtoy Ludhiana.
ਭਾਜੀ ਇਹ 12,000 14,000 ਦੀ ਗੱਡੀ ਅਸੀਂ ਬਾਜ਼ਾਰ ਪਹਿਲੇ ਖੁਦ ਵੀ ਵੇਚੀ ਹੋਈ ਹੈ, ਲੋਕੀ ਵੀ ਵੇਚਦੇ ਪਏ ਨੇ।
ਠੀਕ ਹੈ।
ਕੰਪਨੀ ਆਫਰ ਹੈਗੀ ਹੈ, ਇਹਦੇ ਰੰਗ ਲਾਲ, ਪੀਲੇ, ਨੀਲੇ ਸਾਰੇ ਮਿਲ ਜਾਣਗੇ। 8500 ਦੀ ਕੀਮਤ ਹੈ। ਮੈਂ ਫਿਰ ਦੱਸਦਾ ਪਿਆ, ਮੈਂ ਕੁਐਸਚਨ ਵਿੱਚ ਪੁੱਛਦਾ ਪਿਆ ਸੀਗਾ, ਸਾਡੇ 7, 8, 9 ਕੁਐਸਚਨ ਕੰਪਲੀਟ ਹੋ ਗਏ ਨੇ। ਜਿਹੜਾ ਕੁਐਸਚਨ ਤੁਹਾਨੂੰ ਦੱਸਿਆ, ਰੇਟ ਵੀ ਤੁਹਾਨੂੰ ਦੱਸਤਾ ਹੈ ਤੇ ਪਲੱਸ ਇਹਦਾ ਰੇਟ ਵੀ ਤੁਹਾਨੂੰ ਦੱਸਤਾ ਹੈ। ਜਿਹੜਾ ਪ੍ਰੋਪਰ ਕਮੈਂਟ ਬਾਕਸ ਵਿੱਚ ਅਸੀਂ ਕਿਹੜੇ ਕਿਹੜੇ ਪ੍ਰੋਡਕਟ ਦਿਖਾਈਆਂ ਨੇ, ਰੇਟ ਕੀ ਹੈ, ਕਮੈਂਟ ਬਾਕਸ ਵਿੱਚ ਲਿਖ ਲਿਖ ਨਾਲ ਕਮੈਂਟ ਪਾਈ ਚਲੋ ਬਾਈ ਤੁਸੀਂ ਇਹ ਰੇਟ ਦੱਸਿਆ, ਰਿਪਲਾਈ ਤੁਸੀਂ ਕਰਨਾ ਹੈ। ਜਿਹੜਾ ਰਿਪਲਾਈ ਐਂਡ ਤੱਕ ਜਿਹਦੇ ਸਭ ਤੋਂ ਵੱਧ ਰਿਪਲਾਈ ਹੋਣਗੇ ਉਹਨੂੰ ਵੀ ਗਿਫਟ ਦਿੱਤਾ ਜਾਏਗਾ।
ਬਿਲਕੁਲ ਜੀ,
ਜੇ ਗੱਲ ਕਰੀਏ ਬਾਈਕ ਦੀ, ਉਸਤਾਦਾ ਦੇ ਬਾਈਕ ਦੀ ਆ ਭਾਈ, ਇਹ ਦੇਖੋ ਇਸ ਮਾਡਲ ਦਾ ਨਾਮ ਕੀ ਹੈ, ਮੈਂ ਉਂਗਲ ਰੱਖਣ ਲੱਗਾ ਇੱਥੇ।
ਬਿਲਕੁਲ ਜੀ, ਬਿਲਕੁਲ। ਬੱਲੇ ਬੱਲੇ ਬੱਲੇ।
11ਵਾਂ ਕੁਐਸਚਨ ਇਹੀ ਹੋ ਗਿਆ, ਸਾਡੇ ਕੋਲ ਕੰਪਨੀ ਦਾ ਓਰੀਜਨਲ ਮੋਟਰਸਾਈਕਲ ਆ ਚੁੱਕਾ ਹੈ, ਇਹ ਜਿਹੜਾ ਫੋਰਨ ਕੰਟਰੀ ਲੰਡਨ 'ਚ ਹੀ ਸਿਰਫ ਚੱਲਦਾ ਹੈ। ਤਾਂ ਸਾਡੇ ਕੋਲ ਇੱਦਾਂ ਦੇ ਬੱਚਿਆਂ ਦੇ ਬਾਈਕ ਆ ਚੁੱਕੇ, A class model means high professional model ਆ ਚੁੱਕੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਵੀ ਤੁਸੀਂ ਡਿਜ਼ਾਈਨ ਇਹਦੀ ਲੁੱਕ ਦੇਖ ਲਓ, ਇੰਗਲਿਸ਼ 'ਚ ਨਾ ਬੜਾ ਵਧੀਆ ਆਰ ਤੋਂ ਇਹਦਾ ਨਾਮ ਸ਼ੁਰੂ ਹੁੰਦਾ ਹੈ। ਇਸ ਦੀ ਗੱਡੀ ਵੀ ਆਉਂਦੀ ਹੈ, ਇਸ ਦਾ ਬਾਈਕ ਵੀ ਆਉਂਦਾ ਜੇ। ਤੁਹਾਨੂੰ ਪਤਾ ਵੇ ਇਹਦਾ ਨਾਮ ਕੀ ਹੈ? ਸਹੀ,
ਮੈਨੂੰ ਵੀ ਨਹੀਂ ਪਤਾ ਜੀ, ਪਰ ਆਪਣੇ ਪੰਜਾਬ ਦੇ ਇੱਕ ਆਪਾਂ ਖਾਲਸਾ ਜੀ ਨੇਗੇ, ਉਹਨਾਂ ਕੋਲ ਇਹ ਬਾਈਕ ਹੁੰਦੀ ਆ, ਉਹ ਟਰੈਵਲ ਕਰਦੇ ਹੈਗੇ ਇਹਨਾਂ ਦੀ, ਹਨਾ?
ਹਾਂ ਹੁਣ ਸਮਝ ਗਏ। ਤੇ ਉਹ ਖਾਲਸਾ ਜੀ ਨੂੰ ਵੀ ਟੈਗ ਕਰ ਦਿਓ ਵੀ ਸਾਡੇ ਕੋਲ ਗੁਰੂ ਟੋਏ ਦੇ ਵਿੱਚ ਇਹ ਬਾਈਕ ਆ ਚੁੱਕਿਆ।
ਹਾਂ, ਉਹ ਖਾਲਸਾ ਜੀ ਨੂੰ ਵੀ ਟੈਗ ਕਰ ਦਿਓ। ਬਿਲਕੁਲ
ਭਾਜੀ ਆਓ ਫੋਟੋ ਕਰਾਈਏ। ਹੁਣ ਸਕਰੀਨਸ਼ਾਟ ਲੈ ਲਿਓ ਬਾਈ, ਮੇਰੇ ਸਾਰੇ ਕੋਈ ਦੇਖਦੇ ਨੇ, ਪਿਆਰ ਦਿੰਦੇ ਨੇ।
ਬਿਲਕੁਲ।
ਇਹ ਮਾਡਲ ਦੀ ਮੈਂ ਗਾਰੰਟੀ ਚੱਕੂੰਗਾ, ਜਿਸ ਘਰੇ ਚਲਾ ਗਿਆ ਸ਼ੋਭਾ ਵਧੂਗੀ। ਮੀਨ ਸ਼ੋਭਾ ਉਹ ਸ਼ੋਭਾ ਨਹੀਂ ਕੰਮ ਵਾਲੀ ਸ਼ੋਭਾ ਹੋ ਗਈ ਜਿਹੜੀ ਸ਼ੋਭਾ ਤੁਹਾਡੀ ਵਧਣੀ ਹੈ।
ਫੋਟੋ ਲੈ ਲਈ ਉੱਪਰ।
ਵੀ ਮਾਡਲ ਕੰਪਨੀ ਓਰੀਜਨਲ ਸਾਡੇ ਕੋਲ ਆ ਚੁੱਕੇ ਨੇ।
ਨਹੀਂ, ਬਿਲਕੁਲ ਬਿਲਕੁਲ।
ਤੇ ਐਸੇ ਸਕਰੀਨਸ਼ਾਟ ਲੈ ਕੇ ਸਾਡੇ ਸਟੋਰ ਚ ਆਈਓ। ਰੇਟ ਤਾਂ ਦੱਸ ਦਿੰਦੇ ਆ 10,200 ਰੁਪਈਆ, 10,200 ਰੁਪਈਆ ਦਾ ਪ੍ਰਾਈਸ ਹੈ।
10,200 ਰੁਪਇਆ।
ਗਰੰਟੀ ਨਾਲ ਕਹਿੰਦਾ ਇਹ ਰੇਟ ਤਾਂ ਕਿਸੇ ਨੇ ਨਹੀਂ ਮਾਰਕੀਟ ਦੇਣਾ। ਉਹ ਬਾਈਕ ਕਿੰਨਾ ਸੋਲਿਡ ਹੈ।
ਵਾਹ ਜੀ ਵਾਹ, ਮੈਂ ਕਿਹਾ ਕਿਆ ਬਾਤ ਹੈ ਬਾਈ, ਨਜ਼ਾਰਾ ਆ ਗਿਆ ਭਰਾਵੋ ਇਹਨੂੰ ਦੇਖ ਕੇ। ਰੇਟ ਇੰਨੇ ਜ਼ਿਆਦਾ ਡਿਸਕਾਊਂਟੇਬਲ ਵਾਲੇ ਕਰਤੇ ਭਾਜੀ ਤੁਸੀਂ, ਮੈਂ ਕਹਿੰਦਾ ਕਮਾਲ ਕਰੀ ਪਈ ਆ।
ਆ ਗਿਆ ਭਰਾਵੋ ਜੱਟਾਂ ਦਾ ਜਹਾਜ਼।
ਬੱਚਾ 2 ਸਾਲ, 3 ਸਾਲ, 4 ਸਾਲ ਦਾ ਹੈ। ਮੈਂ ਫਿਰ ਦੱਸਣਾ ਚਾਹੂੰਗਾ, ਪੈਸੇ ਆਪਣੇ ਮਤਲਬ ਦੇ ਖਰਚਿਓ, ਏਜ ਪੁੱਛ ਕੇ ਉਹਦੇ ਅਕੋਰਡਿੰਗ ਲੈ ਕੇ ਜਾਈਓ।
ਹੂੰ
ਬੱਚਾ 2 ਸਾਲ, 2.5 ਸਾਲ, 3 ਸਾਲ ਦਾ ਹੈ। ਬਾਈਕ ਟਰੈਕਟਰ ਆ ਚੁੱਕਾ ਹੈ, ਗਲੀਆਂ 'ਚ ਚੱਲਦਾ ਹੈ, ਟਰਾਲੀ ਵੀ ਨਾਲ ਆ ਜਾਏਗੀ ਵੀ ਬੱਚਾ ਬਹੂਗਾ ਪਿੱਛੇ, ਟਰਾਲੀ ਆ ਗਈ, ਸਮਾਨ ਰੱਖਣਾ।
ਹੂੰ
ਹੁਣ ਜੇ ਵੈਰਾਈਟੀ ਦੀ ਗੱਲ ਕਰੀਏ, ਸਾਡੇ ਕੋਲ ਨਾ ਡਿਜ਼ਨੀ ਕੰਪਨੀ ਦੀ ਓਰੀਜਨਲ।
ਹੂੰ
ਅੱਛਾ, ਮੈਂ ਦੱਸਦਾ, ਵੀਡੀਓ ਚਲਦੀ ਚ ਕਸਟਮਰ ਕਹਿੰਦਾ ਯਾਰ ਬਈ ਨੇ 10,000, 12,000, 15,000, 20,000 ਰੇਟ ਦੱਸਿਆ, ਮਹਿੰਗੀਆਂ ਗੱਡੀਆਂ ਨੇ। ਮੈਂ ਫਿਰ ਬੇਨਤੀ ਕਰਨਾ ਚਾਹੁੰਦਾ, ਅੱਜ ਕੱਲ੍ਹ ਜਿਹੜੇ ਐਪਲ ਦੇ ਲੈਂਸ, ਸੈਮਸੰਗ ਮੋਬਾਈਲਾਂ ਦੇ ਲੈਂਸ ਆ ਗਏ ਨਾ, ਛੋਟੇ ਜਿਹੇ ਲੱਗਦੇ ਨੇ, ਕਿਉਂਕਿ ਅਸੀਂ ਨੇੜੇ ਨੇੜੇ ਖੜੇ ਆ, ਬੰਦੇ ਵੱਡੇ ਲੱਗਣਗੇ, ਗੱਡੀਆਂ ਛੋਟੀਆਂ ਲੱਗਣਗੀਆਂ।
ਹਾਂਜੀ ਬਿਲਕੁਲ,
ਬਟ ਤੁਹਾਨੂੰ ਹੱਥ ਲਾ ਕੇ ਦੇਖਣਾ ਪਊਗਾ ਆ ਕੇ, ਵੱਡੀਆਂ ਛੋਟੀਆਂ ਗੱਡੀਆਂ 'ਚ ਬਹੁਤ ਅੰਤਰ ਹੈਗਾ, ਰੇਟ ਤਾਂ ਹੀ ਵੱਧ ਘੱਟ ਹੁੰਦੇ ਨੇ।
ਬਿਲਕੁਲ।
ਤੇ ਸਪੈਸ਼ਲ ਲੈ ਕੇ ਆਏ ਆ ਸਿਰਫ 5000 ਰੁਪਏ ਦੀ ਗੱਡੀ। ਜਿੱਦਾਂ ਲੱਗਦਾ ਨਾ ਹੁਣ ਤੁਹਾਨੂੰ ਦੇਖੋ ਗੱਡੀ 10,000 ਲਈ ਵੱਡੀ ਦਿਖੂਗੀ, ਇਹ ਵੀ ਗੱਡੀ ਵੱਡੀ ਦਿਖੂਗੀ, ਬਟ ਇਹ ਬੱਚਾ 2 ਸਾਲ, 2.5 ਸਾਲ, 3 ਸਾਲ ਦਾ, ਉਹਦੇ ਲਈ ਹੀ ਰਿਕਮੈਂਡ ਕਰਾਂਗਾ।
ਹੂੰ
ਅਗਰ ਤੁਹਾਡਾ ਬਜਟ ਘੱਟ ਹੈਗਾ ਤੇ ਘੱਟ ਬਜਟ ਲਈ ਸਿਰਫ ਤੁਹਾਨੂੰ ਦਵਾਂਗੇ 5000 ਰੁਪਏ ਦੀ। ਸਭ ਤੋਂ ਸੋਹਣੀ ਗੱਡੀ ਆ ਚੁੱਕੀ ਹੈ, ਇੱਕ ਕੰਪਨੀ ਦਾ ਬਹੁਤ ਸੋਹਣਾ ਲਾ ਹੀ ਦਿੰਦੇ ਆ ਨਾ,
ਲਾਈ ਦਿਓ ਜੀ।
ਤਾਂ ਹੀ ਵਿਕੂਆ ਨਾ।
ਹੂੰ
ਵਧੀਆ ਕੰਪਨੀ ਦੀ ਡਿਜ਼ਨੀ ਮਾਰੀਓ ਗੱਡੀ ਆ ਚੁੱਕੀ ਹੈ, ਰਿਮੋਟ ਨਾਲ ਵੀ ਚੱਲੂਗੀ ਅੱਗੇ ਪਿੱਛੇ, ਪਲੱਸ ਫਰੰਟ ਬੈਕ ਵੀ ਚੱਲੂਗੀ।
ਬੱਲੇ। ਹੂੰ
ਦੇਖੋ ਕਿੰਨੀ ਪਿਆਰੀ, ਬੱਚਾ 1 ਸਾਲ, 1.5 ਸਾਲ, 2 ਸਾਲ ਦਾ ਬੱਚੇ ਲਈ ਹੈਗਾ, ਨਾ ਕਿ 6 ਸਾਲ ਦੇ ਬੱਚੇ ਲਈ ਨਹੀਂ ਹੈ।
ਉਰੇ ਪੁੱਤ ਉਰੇ ਆ। ਠੀਕ ਹੈ, ਆਇਓ ਲੈ ਲੈ ਭੈਣ ਜੀ ਉਰੇ।
ਬਿਠਾਈਏ ਇਹਨੂੰ ਪੁੱਛੋ,
ਆਹ ਦੇਖੋ ਬਾਈ, ਤੁਹਾਨੂੰ ਜਮਾ ਲਾਈਵ ਡੈਮੋ ਦਿਖਾਉਣੇ ਆ ਤੇ ਬਿਠਾਇਓ ਇਹਨੂੰ ਇੱਥੇ। ਹਾਂ ਹਾਂ, ਬਹਿ ਜਾ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਉਹ ਕਹਿੰਦਾ ਬਹਿਣਾ ਨਹੀਂ, ਮੈਂ ਖੜ ਕੇ ਜੰਪਾਂ ਮਾਰਨੀਆਂ ਨੇ।
ਆ ਲਾ ਦੇ ਮਾੜਾ ਜਿਹਾ। ਚੱਲ ਪੁੱਤ, ਇਹ ਇਹਨੂੰ ਹੱਥ ਪਾ, ਹਲਿਆ ਇਹਨੂੰ, ਇਹਨੂੰ ਵੀ ਪਾਲਾ, ਇਹਨੂੰ ਪਾਲਾ, ਹਲਿਆ।
ਮੇਰਾ ਪਰਸਨਲ ਫੋਨ ਵੱਜਦਾ ਨਾ ਚੱਕਿਓ ਰੀਆ ਮੈਡਮ, ਮੇਰਾ ਪਰਸਨਲ ਫੋਨ ਵੱਜ ਰਿਹਾ, ਚੱਕ ਲਓ।
ਇਹ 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 ਹੈ ਓਏ, ਉਧਰ ਦੇਖ, ਉਧਰ ਦੇਖ।
ਆਏ ਹਾਏ,
ਇਹ ਆ ਦੇਖੋ ਬਾਈ, ਮੈਂ ਕਹਿੰਦਾ ਕਿੰਨਾ ਕੌਨਫੀਡੈਂਸ ਇਹ
ਅੱਛਾ ਬੱਚਾ ਕਿੰਨਾ ਸਿਆਣਾ ਹੈਗਾ ਜੀ, ਲੈ ਮਜ਼ਾ ਆ ਗਿਆ ਦੇਖ ਕੇ।
ਐਂ ਦਾ ਕਹਿਣਾ ਦੇਖੋ,
ਇਹ ਕਈ ਬੱਚਾ ਨਾ ਹੁੰਦਾ, ਬੱਚਾ ਰੋ ਪੈਂਦਾ, ਮੰਮੀ ਕੋਲ ਆਉਣਾ, ਡੈਡੀ ਕੋਲ ਆਉਣਾ।
ਰੋ ਰੋ ਪੈਂਦਾ। ਹਾਂ,
ਇਹ ਪੱਕਾ ਆਪਣੇ ਦਾਦੇ ਤੇ ਗਿਆ ਏ। ਇਹ ਕਹਿੰਦਾ ਮੈਂ ਇਧਰ ਮੈਂ ਆਉਣ ਲੱਗਾ, ਕਹਿੰਦਾ ਸਰਪੰਚ ਮੈਂ ਹੀ ਬਣਨਾ ਹੈ, ਕਹਿੰਦਾ ਹਨਾ।
ਆਈ ਚੱਕ, ਆਈ ਚੱਕ, ਇਹ ਸਰਪੰਚ ਮੈਂ ਹੀ ਮੰਨਦਾ, ਸਹੀ ਗੱਲ।
ਇਧਰ ਦੇਖ, ਕਹਿੰਦਾ ਮੈਨੂੰ ਮੇਰੀ ਕੁਰਸੀ ਮਿਲ ਗਈ ਹੈ, ਮੈਂ ਜਿੰਦਾਬਾਦ, ਵੋਟਾਂ ਨੂੰ ਪਾ ਦੋ। ਮੈਂ ਦੱਸਾਂ।
ਨਹੀਂ, ਬਹੁਤ ਵਧੀਆ ਚੀਜ਼ ਆ ਜੀ।
ਅੱਛਾ ਮੇਰੀ ਬੇਨਤੀ ਹੈ, ਇਹਨਾਂ ਦੇ ਪਰਿਵਾਰ ਵੀ ਹੋਣਗੇ, ਸਾਰੇ ਹੋਣਗੇ, ਆਪਾਂ ਵੀਡੀਓ ਇਹਨਾਂ ਨੂੰ ਵੀ ਦਵਾਂਗੇ। ਇਸ ਬੱਚੇ ਦਾ ਨਾਮ ਐਕਚੁਅਲ ਕੀ ਹੈਗਾ?
ਹੂੰ
ਮਤਲਬ ਕਿ ਬੱਚੇ ਦਾ ਨਾ ਇੱਕ ਹੁੰਦਾ ਸ਼ੌਂਕ ਹੁੰਦਾ ਵੀ ਕਰਮਾਂ 'ਚ ਲਿਖਿਆ ਹੁੰਦਾ ਹੈ, ਕਿਸੇ ਦਾ ਨਾਮ ਬਹੁਤ ਨਾਮਾਂ ਤੋਂ ਕਹਿੰਦੇ ਬੁਲਾਇਆ ਜਾਂਦਾ ਹੈ।
ਹੂੰ ਬਿਲਕੁਲ। ਹੂੰ
ਭਾਜੀ ਇਹਦਾ ਬੱਚੇ ਦਾ ਨਾਮ ਸਟਾਰਟਿੰਗ ਕਿੱਥੋਂ ਹੁੰਦੀ ਹੈ? ABCD ਕਿੱਥੋਂ ਹੁੰਦਾ ਹੈ? H ਤੋਂ। ਤੇ ਗੋਤ ਕੀ ਆਂਦਾ ਹੈ?
ਹੂੰ ਚਿਮ
CHIM, Chim, gym, ਚਿਮ।
ਚਿਮ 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 ਚਿਮ।
ਤੁਸੀਂ ਆਪ ਹੀ ਪੁੱਛ ਲਓ। H ਤੋਂ ਇਸਦਾ ਨਾਮ ਸ਼ੁਰੂ ਹੁੰਦਾ ਹੈ ਤੇ ਚਿਮ ਇਸ ਦੀ ਗੋਤ ਹੈਗੀ।
ਹੂੰ
ਮਤਲਬ ਐਸੇ ਬੱਚੇ ਬਹੁਤ ਘੱਟ ਮਿਲਦੇ, ਲੱਖਾਂ 'ਚ ਹੁੰਦੇ ਨੇ ਜਿਹੜੇ ਕਹਿੰਦੇ ਯਾਰ ਮੈਂ ਬਾਪੂ ਨੂੰ ਵੀ ਛੱਡਦਾ, ਮੰਮੀ ਨੂੰ ਵੀ ਛੱਡਦਾ, ਮੈਂ ਇੰਗਲੈਂਡ ਚੱਲਾਂ ਆਪਣਾ ਨਾ ਘੁੰਮਣ।
ਸਰ, ਇਹਦੇ ਹੱਥ ਦੇਖੋ, ਬੱਚਾ ਐਕਟਿਵ ਕਿੰਨਾ ਹੁੰਦਾ। ਚਲਾ ਪੁੱਤ ਚਲਾ, ਦੇਖੋ ਇਹਦੇ ਹੱਥਾਂ ਤੇ ਧਿਆਨ ਮਾਰੋ ਆਪਦੇ ਆਪ।
ਆ ਦੇ, ਆ ਦੇ, ਐ ਨਾ ਰੋਂਦਾ, ਐ ਰਵਾ ਕੇ ਛੱਡੋ ਸਾਰਿਆਂ ਨੂੰ ਨਾ।
ਹੂੰ ਬਿਲਕੁਲ, ਬੱਚਾ ਐਕਟਿਵ ਵੀ ਪੂਰਾ ਹੁੰਦਾ ਬਿਲਕੁਲ ਦੇਖੋ।
ਆ ਦੇ, ਬੱਚਿਆਂ ਦਾ ਨਾ ਆਪਣੇ ਆਪ ਹੀ ਕਹਿੰਦੇ ਲਾਡ ਆ ਜਾਂਦਾ ਖਿਡੌਣਿਆਂ ਨਾਲ ਵੀ ਮੈਂ ਖਿਡੌਣੇ ਸ਼ਹਿਰ 'ਚ ਆ ਗਿਆ। ਤੇ ਮੈਂ ਗੁਰੂ ਟੋਏ ਨੂੰ ਥੈਂਕਫੁਲ ਆਪਣੇ ਬ੍ਰਾਂਡ ਨੂੰ ਵੀ ਕਰਨਾ ਚਾਹੁੰਦਾ ਵੀ ਐਸੀ ਐਸੀ ਚੀਜ਼ਾਂ ਲੈ ਕੇ ਆਏ ਆ, ਬੱਚੇ ਖੁਸ਼ ਹੋ ਕੇ ਕਹਿੰਦੇ ਚਲਾਉਂਦੇ ਨੇ। ਉਹ ਦੇਖੋ, ਹੁਣ ਲੱਗਾ ਇਹਨੂੰ ਲੱਗਾ ਰਹਿਣ ਦਿਓ, ਆਜੋ ਖੇਡੀ ਜਾਈਏ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਆਪਾਂ ਆਪਦੇ ਕੰਮ ਤੇ ਲੱਗੀਏ। ਬਿਲਕੁਲ।
ਸਾਡਾ ਅਗਲਾ 12ਵਾਂ, 13ਵਾਂ, 14ਵਾਂ ਕੁਐਸਚਨ ਹੈਗਾ ਜੇ। ਇਸ ਕਰੈਕਟਰ ਦਾ ਨਾਮ ਦੱਸੋ ਕੀ ਹੈਗਾ? ਇਹ ਕੁੜੀਆਂ ਦਾ ਬਹੁਤ ਸ਼ੌਕੀਨ ਵਾਲਾ, ਕਹਿੰਦੇ ਐਕਟਿਵਾ ਲੋਕੀ ਕਹਿੰਦੇ ਨੇ, ਵੈਸਪਾ ਸਕੂਟਰ ਕਹਿ ਦਿੰਦੇ ਨੇ, ਬਟ ਇਹਦਾ ਬਹੁਤ ਸੋਹਣਾ ਕਰੈਕਟਰ ਬਣਿਆ ਹੋਇਆ ਹੈ। ਉੱਪਰ ਇਹ ਕੁੜੀ ਨੇ ਫੁੱਲ ਤੇ ਉਹ ਲਾਏ ਹੋਏ ਨੇ, ਫਲਾਵਰ ਜਿਹੇ ਲਾਏ ਹੋਏ ਨੇ। ਤੇ ਆਜੋ ਤੁਹਾਨੂੰ ਲੈ ਕੇ ਚੱਲੇ ਆ ਸਭ ਤੋਂ ਸੋਹਣੀ ਗੱਡੀ। ਸਾਡਾ 16ਵਾਂ ਕੁਐਸਚਨ ਆ ਗਿਆ ਬਾਈ ਜੀ। ਆਹ ਦੇਖੋ, ਉਹ ਮਾਡਲ ਦੇਖ ਕੇ ਨਾ ਤੁਸੀਂ ਫਿਰ ਨਾ ਕਹਿ ਦਿਓ ਮੈਨੂੰ ਆਨਸਰ ਪਤਾ ਹੈ। ਹੁਣੇ ਬਾਈਕ ਵੀ ਇਸ ਕੰਪਨੀ ਨੇ ਦਿਖਾਇਆ ਸੀਗਾ, ਸਕਰੀਨਸ਼ਾਟ ਲੈ ਲਿਓ।
ਸਹੀ ਗੱਲ ਹੈ।
ਤੁਹਾਡਾ ਬਜਟ 10,000, 12,000, 15,000, 20,000 ਤੱਕ ਦਾ ਬਜਟ ਹੈਗਾ। ਰੇਟ ਸਾਡਾ ਇੱਕ ਹੈਗਾ ਜੇ, ਸਾਡੀ ਚੀਜ਼ ਦੀ ਗਾਰੰਟੀ ਹੈ, ਕੁਆਲਿਟੀ ਦੇਣੀ ਤਾਂ ਚੰਗੀ ਹੈ, ਪਿਆਰੀ ਚੀਜ਼ਾਂ ਦਾ ਲੈ ਕੇ ਆਏ ਤੋਹਫਾ। ਕਿਸੇ ਨੂੰ ਸ਼ੌਂਕ ਹੈ ਨਾ ਵਧੀਆ ਬ੍ਰਾਂਡ GLA model ਲੈਣ ਦਾ, GLA ਨਹੀਂ ਹੈ, ਫਿਰ ਨਾ ਗਲਤ ਆਨਸਰ ਦੇ ਦਿਓ, ਮੈਂ ਕਨਫਿਊਜ਼ ਨਾ ਕਰ ਦਵਾਂ ਸਾਰਿਆਂ ਨੂੰ।
ਨਹੀਂ, ਬਿਲਕੁਲ।
ਕੰਪਨੀ ਦੇ ਇੰਨੇ ਸੋਹਣੇ ਸੋਹਣੇ ਸਾਡੇ ਕੋਲ ਮਾਡਲ ਆ ਚੁੱਕੇ ਨੇ ਵੀ ਬੰਦਾ ਕਹਿੰਦਾ ਮੈਂ ਸ਼ੌਂਕ ਨਾਲ ਚੀਜ਼ ਲੈਣੀ ਹੈ ਤੇ ਤੁਹਾਡੇ ਕੋਲ ਮਤਲਬ ਦੀ ਸਾਡੇ ਕੋਲ ਚੀਜ਼ਾਂ ਆ ਚੁੱਕੀਆਂ।
ਜਿਹਨੂੰ ਪਤਾ ਨਾ ਵੀ ਧੱਕ ਪਾਉਣੀ ਹੈ।
ਹੁਣ ਆਨਰੇਬਲ ਜਿੰਨੇ ਵੀ ਮੇਰੇ ਪਰਿਵਾਰ ਵਾਲੇ ਦੇਖਦੇ ਪਏ ਨੇ, ਤੁਸੀਂ ਦੇਖੋ ਇੱਕ ਗੱਡੀ ਚਿੱਟੀ ਵੀ ਖੜੀ ਹੈ, ਗੱਡੀ ਹਰੀ ਵੀ ਖੜੀ ਹੈ, ਲਾਲ ਵੀ ਖੜੀ ਹੈ। ਮੈਂ ਦੱਸਦਾ ਇਸ ਦੀ ਕੀਮਤ ਹੈਗੀ ਜੇ 8400 ਰੁਪਏ। ਤੇ ਮੈਂ ਹੁਣ ਪਹਿਲੇ ਪੰਜਾਬ ਦੇ ਜਵਾਨਾਂ ਨੂੰ ਪਹਿਲੇ ਸਲਾਮ ਦੇਣਾ ਚਾਹੁੰਦਾ, ਫੌਜੀ ਭਰਾ ਨੂੰ। ਫਿਰ ਦੱਸਦਾ ਸਿਰਫ ਫੌਜੀ ਭਰਾ ਲਈ ਇੱਕ ਕਲਿੱਪ ਵੀਡੀਓ ਹੈਗੀ, ਵਿੱਚੋਂ ਕੱਢ ਲਿਓ। ਅਗਰ ਤੁਹਾਡਾ ਪਰਿਵਾਰ ਦਾ ਮੈਂਬਰ ਕੋਈ ਬਾਹਰ ਗਿਆ, ਜੈਂਟਸ ਬਾਹਰ ਜਾਂਦੇ ਨੇ, ਪੰਜਾਬ ਦੇ ਪੂਰੇ ਸਰਹੱਦਾਂ ਦੇ ਇੰਡੀਆ ਦੇ ਬੰਦੇ ਜਾਂਦੇ ਨੇ, ਮੇਰੀ ਭੈਣਾਂ ਪਿੱਛੋਂ ਹੈਗੀਆਂ ਨੇ, ਸਭ ਦੀ ਨਾ ਇੱਕ ਜਿਹੜੀ ਸੈਲਰੀ ਲਿਮਟ ਹੁੰਦੀ ਹੈ, ਬੱਚਾ ਦਾ 2 ਸਾਲ, 4 ਸਾਲ ਦਾ, 5 ਸਾਲ ਦਾ ਬੱਚਾ ਹੈਗਾ, ਆਪਣਾ ਆਧਾਰ ਕਾਰਡ ਇੱਥੇ ਲੈ ਕੇ ਆਈਓ। ਇੱਥੇ ਲੈ ਕੇ ਆਣਾ ਇੱਕ ਬੰਦੇ ਨੂੰ। ਇਹ ਭਾਈ ਗੱਡੀ ਚੱਕ ਲਿਓ।
ਠੀਕ ਹੈ।
ਇਹ ਗੱਡੀ ਹੈ, ਇਹ ਟੋਏ ਨਹੀਂ ਹੈ। ਸਿਰਫ ਤੁਹਾਨੂੰ ਦਵਾਂਗੇ 4000 ਦੇ ਵਿੱਚ, ਕਿਉਂਕਿ ਦੇਸ਼ ਦੇ ਲਈ ਲੋਕੀ ਬਹੁਤ ਬਲੀਦਾਨ ਦਿੰਦੇ ਨੇ, ਮੇਰੇ ਫੌਜੀ ਭਰਾ ਦਿੰਦੇ ਨੇ। ਅਗਰ ਤੁਹਾਡਾ ਬਜਟ ਲੱਗਦਾ ਵੀ ਯਾਰ ਵੀਡੀਓ ਸੋਹਣੀ ਲੱਗਦੀ ਹੈ ਵੀ ਸਾਡਾ ਯਾਰ ਬਜਟ ਹੀ ਨਹੀਂ ਹੈਗਾ, ਮਹਿੰਗੀਆਂ ਚੀਜ਼ਾਂ ਦਿੰਦੇ ਨੇ, ਇਹ ਕਰਦੇ ਨੇ, ਉਹ ਕਰਦੇ ਨੇ, ਤੁਹਾਨੂੰ 8400 ਵਾਲੀ ਗੱਡੀ ਮੈਂ ਇੱਕ ਪਰਿਵਾਰ ਦੇ ਬੰਦੇ ਨੂੰ 4000 ਚ ਦੇ ਦੂੰਗਾ।
ਬਿਲਕੁਲ।
ਮੈਂ ਪੂਰਾ ਬੇਨਤੀ ਕਰਨਾ ਆਨਰੇਬਲ ਜਿੰਨੇ ਮੇਰੇ ਫੌਜੀ ਭਰਾ ਹੈਗੇ ਨੇ, ਸਾਨੂੰ ਸਲੂਟ ਹੈ ਆਪਣੇ ਦੇਸ਼ ਦੇ ਉੱਤੇ ਜਿਹੜੀ ਮਿਹਨਤਾਂ ਕਰਦੇ ਨੇ, ਸਰਹੱਦਾਂ ਤੇ ਖੜੇ ਨੇ।
ਬਿਲਕੁਲ।
ਵੀ ਤੁਹਾਡਾ ਅਗਰ ਪਰਿਵਾਰ ਦੇ ਬੱਚੇ ਘਰੇ ਰੋਂਦੇ ਪਏ ਨੇ, ਕਹਿੰਦੇ ਯਾਰ ਖਿਡੌਣਾ ਵਧੀਆ ਲੈਣਾ ਹੈਗਾ, ਤੇ ਮੈਂ ਗੁਰੂ ਟੋਏ ਮੇਰੀ ਭੈਣ ਨੂੰ ਕਹੂੰਗਾ ਸਾਡੇ ਕੋਲ ਆ ਕੇ ਇਹ ਗੱਡੀ ਸਿਰਫ ਫੌਜੀ ਵਾਲੇ ਬੰਦੇ ਨੂੰ ਦੇਣੀ ਅਸੀਂ।
ਸਿਰਫ ਫੌਜੀ ਵਾਲੇ ਇੱਕ ਬੰਦੇ ਨੂੰ 4000।
4000 ਦੀ ਗੱਡੀ ਚੁਕਾ ਦੇਣੀ ਹੈ।
ਕਿਉਂ ਜੇ
ਸਾਨੂੰ ਘਾਟਾ ਨਹੀਂ ਪੈਂਦਾ, ਅਸੀਂ ਵੀ ਸੇਵਾ ਲਾਈ ਹੋਈ ਹੈ, ਸਾਨੂੰ ਵੀ ਸਰਬੱਤ ਦਾ ਭਲਾ ਆਉਂਦਾ ਕਰਨਾ, ਦਸਵੰਧ ਸਾਨੂੰ ਵੀ ਦੇਣਾ ਆਉਂਦਾ ਹੈ। ਵੀ ਤੁਹਾਨੂੰ ਲੱਗਦਾ ਤੁਸੀਂ ਲੋੜਵੰਦ ਹੈਗੇ ਹੋ ਤਾਂ, ਕਿਉਂਕਿ ਨਹੀਂ ਤਾਂ ਸਾਡੇ ਕੋਲ ਕੱਲ ਗਾਹਕ ਆਇਆ ਸੀ, 17,000 ਲਈ ਗੱਡੀ ਸੀਗੀ, ਫੌਜੀ ਬੰਦਾ ਸੀਗਾ, ਉਹ ਮੈਨੂੰ ਆ ਕੇ ਕਹਿੰਦਾ, ਯਾਰ ਗੱਡੀ ਮੈਂ 10,000 ਦੇਣਾ ਤੈਨੂੰ, ਤੂੰ ਵੀਡੀਓ ਬੋਲੀ ਸੀਗੀ।
ਹੂੰ ਹੂੰ
ਮੈਂ ਕਿਹਾ ਨਹੀਂ ਬਾਈ, ਤੁਸੀਂ 17,000 ਲਈ ਗੱਡੀ ਲੈਣ ਲਈ ਤਿਆਰ ਹੈਗੇ ਹੋ ਤੇ ਤੁਸੀਂ ਕਹਿੰਦੇ ਉਹਦਾ 10,000 ਦੇਣਾ, ਉਹ ਕੰਮ ਨਹੀਂ ਕਰਨਾ, ਗਲਤ ਕੰਮ ਨਹੀਂ ਕਰਨਾ।
ਹੂੰ ਉਹ ਕੰਮ ਨਹੀਂ ਕਰਨਾ, ਬਿਲਕੁਲ, ਹਾਂ ਬਿਲਕੁਲ।
ਸਿਰਫ ਤੁਹਾਨੂੰ ਸਿਰਫ ਜਿਹੜੇ ਲੋੜਵੰਦ ਬੰਦਾ ਹੈਗਾ।
ਇਹ ਵੀ ਇਹਨਾਂ ਨੇ ਉਹ ਫੌਜੀਆਂ ਲਈ ਕਿਹਾ ਵੀ ਜਿਹੜਾ ਲੋੜਵੰਦ ਬੰਦਾ ਹੈ ਨਾ।
ਹਾਂ ਬਈ ਦਿਲੋਂ ਤੁਹਾਨੂੰ ਸਾਨੂੰ ਵੀ ਹੁੰਦਾ ਚੱਲ ਬੰਦੇ ਨੂੰ ਬੱਚਾ ਆ ਕੇ ਰੋ ਰਿਹਾ ਵੀ ਸਾਡੀ ਗੁੰਜਾਇਸ਼ ਨਹੀਂ ਹੈਗੀ, ਰੰਗ ਵੀ ਤੈਨੂੰ ਇਹੀ ਦੇਣਾ ਹੈ।
ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਫਿਰ ਨਾ ਕਹੀ ਅਸੀਂ ਇਹ 25,000 ਲਈ ਗੱਡੀ ਲੈਣੀ ਹੈਗੀ ਜੀ ਤੇ ਸਾਨੂੰ ਫੌਜੀ ਆ ਗਏ ਆ।
ਹੂੰ ਆ ਵੀ ਫੌਜੀ, ਹਾਂ ਬਿਲਕੁਲ ਸਹੀ ਗੱਲ ਹੈ।
ਉਹ ਭਰਾ ਬੇਨਤੀ ਹੈ, ਲੜਾਈ ਕਲੇਸ਼ ਵਾਲਾ ਕੰਮ ਹੋ ਜਾਂਦਾ, ਸਿਰੇ ਦੱਸ ਦਿੰਦੇ ਵੀਡੀਓ 'ਚ ਕਿਉਂਕਿ ਖੁੱਲਾ ਕੰਮ ਹੈਗਾ।
ਇੱਕ ਹੋਰ ਗੱਲ ਹੈ, ਕੋਈ ਨਕਲੀ ਫੌਜੀ ਵੀ ਨਾ ਹੋਵੇ ਜੀ, ਅੱਜ ਕੱਲ੍ਹ ਨਕਲੀ ਫੌਜੀ ਵੀ ਬਹੁਤ ਚੱਲ ਰਹੇ।
ਆਧਾਰ ਕਾਰਡ ਜੀ ਸਾਨੂੰ ਆਂਦੀ ਪਹਿਚਾਣ,
ਆਉਂਦੀ ਹੈ ਪਹਿਚਾਣ, ਬਸ ਠੀਕ ਹੈ, ਬਸ ਠੀਕ ਹੈ, ਬਸ ਠੀਕ ਹੈ।
ਅਸੀਂ ਬਥੇਰੇ ਬੰਦੇ ਸੰਭਾਲੇ ਹੋਏ ਨੇ। ਬਾਈ ਇਹ ਬੇਨਤੀ ਕੀ ਹੈ, ਕੋਲ ਆ ਕੇ ਨਾ ਮੈਂ ਬਹੁਤ ਬੋਲ ਲਿਆ ਹੈਗਾ, ਤੁਹਾਨੂੰ ਇੱਕ ਵੀਡੀਓ ਦੀ ਨਾ ਆਵਾਜ਼ ਸੁਣਾਉਣਾ ਚਾਹੂੰਗਾ, ਤੁਸੀਂ ਪਹਿਚਾਣ ਕੇ ਦੱਸਣਾ।
ਹਾਂ
ਤੁਹਾਨੂੰ ਨਾ ਕੰਨਾਂ ਨਾ ਛਨ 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 ਦੀ ਆਵਾਜ਼ ਆਏਗੀ, ਤੁਹਾਨੂੰ ਲੱਗੇਗਾ ਮੇਰਾ ਖੁਦ ਦਾ ਹੀ ਟਰੈਕਟਰ ਅੱਜ ਚੱਲ ਪਿਆ। ਤੇ ਮੈਂ ਮਾਣ ਪਹਿਲੇ ਸਿੱਧੂ ਮੂਸੇਵਾਲੇ ਬਾਈ ਨੂੰ ਕਰਨਾ ਚਾਹੁੰਦਾ, ਜਿਹਨੇ ਪੰਜਾਬ ਦੇ ਹਿੱਤਾਂ ਦੇ ਦੇਸ਼ਾਂ ਦੇ ਵਿੱਚ ਕਹਿੰਦੇ ਵਿਦੇਸ਼ਾਂ ਨਾਮ ਕਮਾਇਆ।
ਹੂੰ ਹੂੰ
ਹਲੋ
ਸਹੀ ਗੱਲ ਆ।
ਹੁਣ ਮੇਰੀ ਬੇਨਤੀ, ਅਗਲਾ ਕੁਐਸਚਨ ਹੈ, ਆਵਾਜ਼ ਸੁਣ ਕੇ ਤੁਹਾਨੂੰ ਲੱਗਦਾ ਨਾ ਛਾਤੀ ਠੋਕ ਕੇ ਵੀ ਮੇਰੇ ਘਰੇ ਟਰੈਕਟਰ ਹੈਗਾ। ਹੁਣ ਕਿੰਨਾ ਦੇ ਘਰੇ ਟਰੈਕਟਰ ਹੈਗਾ, ਆਪਣੇ ਪਿੰਡ ਦਾ ਨਾਮ
ਹਾਂ ਬਿਲਕੁਲ। ਤੇ ਇਹ ਕਿਹੜੇ ਟਰੈਕਟਰ ਦੀ ਆਵਾਜ਼ ਹੈ?
ਫਿਰ ਸੁਣਾ ਦਈਏ, ਸੁਣਾਤੀ।
ਨਹੀਂ ਸੁਣਾਤੀ ਆ ਗਈ ਵਿੱਚ ਵੀ ਇਹ ਕਿਹੜੇ ਟਰੈਕਟਰ ਦੀ ਆਵਾਜ਼ ਆ।
ਅੱਛਾ ਇਹ ਵੀ ਹੁੰਦਾ ਹੈ, ਅੱਛਾ ਮੈਨੂੰ ਨਹੀਂ ਪਤਾ ਸੀ ਇਸ ਚੀਜ਼ ਦਾ।
ਹਾਂ ਇਹ ਕਿਹੜੇ ਟਰੈਕਟਰ ਦੀ ਆਵਾਜ਼ ਆ?
ਅੱਛਾ ਇਹ ਕਿਹੜੇ ਟਰੈਕਟਰ ਦੀ ਆਵਾਜ਼ ਹੈ ਤੇ ਆਪਣੇ ਪਿੰਡ ਦਾ ਨਾਮ ਟੈਗ ਖੁਦ ਹੀ ਕਰਦੀ ਉਹ, ਚਾਹੇ ਮਾਨਸਾ ਜ਼ਿਲ੍ਹੇ ਤੋਂ, ਚਾਹੇ ਬਠਿੰਡੇ ਤੋਂ, ਚਾਹੇ ਕਪੂਰਥਲੇ ਤੋਂ, ਪੂਰੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਟਰੈਕਟਰ ਭਰੇ ਪਏ ਨੇ।
ਹਾਂ ਬਿਲਕੁਲ ਜੀ ਬਿਲਕੁਲ,
ਇਹ ਕਲਿੱਪ ਜ਼ਰੂਰ ਦਿਖਾਈਓ, ਸਟਾਰਟਿੰਗ ਤੇ ਲਾ ਦਿਓ ਚਾਹੇ ਵੀ ਇਹ ਆਵਾਜ਼ ਕਿਹੜੇ ਟਰੈਕਟਰ ਦੀ ਹੈਗੀ ਹੈ।
ਹਾਂ ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਕਿਹੜੇ ਟਰੈਕਟਰ ਦੀ ਹੈ?
ਤੇ ਜਿਹੜਾ ਮੈਕਸਿਮਮ ਕਮੈਂਟ ਕਰਦਾ ਜਾਂ ਜਿਹੜਾ ਕਹਿੰਦਾ ਨਾ ਉਹ ਤੁਹਾਡੇ ਕੀ ਹੁੰਦਾ ਜਿਹਨੂੰ ਯੂਨਿਟੀ ਕਹਿੰਦੇ ਆ, ਕਿਹੜੇ ਸੱਥ ਬੋਲਦੇ ਹੋ ਵੀ ਕਿਹੜਾ ਸੱਥ, ਜਿਵੇਂ ਬੰਦੇ ਨੇ ਜੇ ਮੈਕਸਿਮਮ ਇੱਕ ਪਿੰਡ ਚੋਂ ਮੈਕਸਿਮਮ ਕਮੈਂਟ ਆ ਗਏ ਵੀ 100 ਕਮੈਂਟ ਆ ਗਏ, ਮੈਂ ਇਹ ਪਿੰਡ ਦਾ ਬੰਦਾ ਹੈਗਾ ਵੀ ਬਾਈਆਂ ਨੇ ਦੇਖ ਲਈ ਵੀਡੀਓ ਵੀ ਮੈਂ ਇੱਥੋਂ ਬੋਲਦਾ ਜਾਂ ਇੱਥੋਂ ਭੁੱਚੋ ਮੰਡੀ ਤੋਂ ਬੋਲਦਾ ਮੈਂ ਵੀ ਟੈਗ ਕਰ ਦਿੱਤਾ, ਉਸ ਪਿੰਡ ਦੇ ਵਿੱਚ ਮੈਂ ਖੁਦ ਆ ਕੇ ਤੁਹਾਡਾ ਵੀਡੀਓ ਬਣਾਉਂਗਾ।
ਹਾਂ ਹਾਂ ਕਿਸਾਨ, ਹਾਂ ਸੱਤ ਸੱਤ। ਹੂੰ ਹਾਂ ਬਿਲਕੁਲ। ਹੂੰ
ਹੋਰ ਦੱਸੋ, ਮੈਂ ਤੁਹਾਡਾ ਦਿਖਾਊਂਗਾ ਫਿਰ।
ਚੱਕੋ ਹੀ ਮਿੱਤਰੋ ਵੀ, ਹਾਂ ਵੀ ਜਿਹੜੇ ਪਿੰਡ ਦੇ ਵਿੱਚੋਂ ਸਭ ਤੋਂ ਵੱਧ ਕਮੈਂਟ ਆਏ, ਸਭ ਤੋਂ ਵੱਧ ਵੀਡੀਓ ਸ਼ੇਅਰ ਹੋਈ, ਪੰਜਾਬ ਦਾ ਕਿਤੋਂ ਦਾ ਮਰਜ਼ੀ ਪਿੰਡ ਹੋਵੇ, ਉਸੇ ਮੈਂ ਤੇ ਆਪਣੇ ਖੁਰਾਣਾ ਸਾਹਿਬ, ਕੁੰਵਰ ਸਾਹਿਬ ਜ਼ਰੂਰ ਦੋਨੇ ਜਣੇ ਉਹ ਜਾ ਕੇ ਪਿੰਡ ਦੇ ਵਿੱਚ ਵੀਡੀਓ ਬਣਾ ਕੇ।
ਇਹ ਅੱਗੇ ਕਹਿੰਦੇ ਲੇਹ ਲਦਾਖ ਜਾਣਾ ਆਪਾਂ, ਮੈਂ ਕਹਿੰਦਾ ਪੰਜਾਬ 'ਚ ਹੀ ਰਹਿ ਕੇ ਘੁੰਮਣ ਕਿਹੜੀ ਮਾਰਨੀ ਹੈ ਕਿ ਨਹੀਂ, ਛਲਾਂਗਾ ਮਾਰਨੀਆਂ ਨੇ।
ਹਾਂ ਸਹੀ ਗੱਲ ਹੈ, ਪੰਜਾਬ ਵਰਗੀ ਤਾਂ ਮੌਜ ਕਿਤੇ ਵੀ ਨਹੀਂ ਮਿਲਦੀ ਜੀ।
ਤੇ ਸਭ ਤੋਂ ਪਿਆਰੀ ਇੰਡੀਆ ਦੀ ਗੱਡੀ ਲੈ ਕੇ ਆਏ ਆ।
ਹੂੰ 2 ਸੀਟਰ।
ਅੱਛਾ ਤੁਸੀਂ ਨਾ ਆਮ ਗੱਡੀਆਂ ਸਾਰੀਆਂ ਦੇਖ ਲਈਆਂ ਵੀ ਗੱਡੀ ਦੇ ਹੈਂਡਲ ਲੱਗੇ ਨੇ, ਮੋਟਰਾਂ ਜ਼ਿਆਦੀਆਂ ਨੇ, ਲੋਕੀ ਕਹਿੰਦੇ 4 ਮੋਟਰਾਂ, 6 ਮੋਟਰਾਂ, 8 ਮੋਟਰਾਂ। ਮੈਂ ਤੁਹਾਡਾ ਵਹਿਮ ਕੱਢਦਾ ਨਾ, ਬੱਚਾ ਤੁਹਾਡਾ 6 ਸਾਲ ਦਾ, ਇੱਕ ਬੱਚਾ 2 ਸਾਲ ਦਾ, ਦੋ ਗੱਡੀਆਂ ਲੈਣ ਦੀ ਲੋੜ ਨਹੀਂ ਹੈ।
ਹੂੰ ਹੂੰ
ਤੁਹਾਡਾ ਬਜਟ 20-25 ਹਜ਼ਾਰ ਤੱਕ ਵੀ ਚੱਲ ਜਾਂਦਾ। ਕੋਈ ਮਾਪੇ ਕਹਿੰਦੇ ਬੱਚੇ ਟਵਿੰਸ ਨੇ ਜਾਂ ਵੱਡੇ ਛੋਟੇ ਬੱਚੇ ਨੇ, ਕੰਪਨੀ ਦੀ ਓਰੀਜਨਲ ਮੈਟੈਲਿਕ ਗੱਡੀ ਲੈ ਕੇ ਆਏ, ਜਿਹੜੀ ਧੁੱਪਾਂ ਦੇ ਵਿੱਚ ਵੀ ਨਹੀਂ ਰੰਗ ਉੱਡੂਗਾ।
ਹੂੰ ਬਿਲਕੁਲ।
ਇਹ ਗੱਡੀ ਦੀ ਖਾਸੀਅਤ ਹੈਗੀ ਹੈ।
ਅੱਛਾ
ਤੇ ਸਪੈਸ਼ਲ ਇਹ ਗੱਡੀ ਦਾ ਤੁਸੀਂ ਦੇਖੋ ਕਿ ਫਰੰਟ ਬੋਨਟ ਦੇਖ ਸਕਦੇ ਹੋ। ਇੱਧਰ ਆਓ ਜੀ, ਕੰਪਨੀ ਦਾ ਸਭ ਤੋਂ ਨੰਬਰ 1 ਫੀਚਰ ਕੀ ਹੈ, ਗੱਡੀ ਟੱਚ ਸਕਰੀਨ ਹੈ ਜੀ।
ਇੱਧਰ ਆ ਜਾਓ ਜੀ, ਇੱਧਰ।
ਹਲੋ ਹਲੋ ਟੱਚ ਕੀਤਾ ਗੱਡੀ ਸਟਾਰਟ ਜੇ।
ਹੂੰ ਬਿਲਕੁਲ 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 ਦੇਖੋ,
ਇਹ ਕੀ ਕਹਿੰਦੇ ਬਰੂਮ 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 ਬਰੂਮ। ਇਹ ਮੋਬਾਈਲ ਨਾਲ ਵੀ ਕਨੈਕਟ ਹੁੰਦੀ, ਬੰਦ ਕਰ ਦਿਓ, ਟੱਚ ਕਰੋਗੇ ਬੰਦ ਹੋ ਜਾਏਗੀ। ਇਹ ਟੱਚ ਕਰਕੇ ਇਹ ਗੱਡੀ ਬੰਦ। FM ਵੀ ਚੱਲਦਾ ਜੇ ਗੱਡੀ।
ਠੀਕ ਹੈ ਠੀਕ ਹੈ, ਦੁਬਾਰੇ ਟੱਚ ਕਰੋ ਹੁਣ, ਹੁਣ ਚੱਲ ਗਈ।
ਆਖੋ ਇਹ ਘੋੜਾ ਵੀ ਬਣ ਜੂਗੀ।
ਹਾਂ ਹੂੰ ਹਾਂ
ਚਲੋ ਆਏ ਹਾਏ ਹਾਏ, ਚੀਜ਼ਾਂ ਵਾਇਰਲੈਸ ਕਨੈਕਸ਼ਨ ਔਨ ਹੋ ਗਿਆ ਗੱਡੀ ਦਾ ਤੇ ਗੱਡੀ ਸਪੈਸ਼ਲਿਟੀ ਆ ਗਈ, ਗੱਡੀ ਦਾ ਹੈਂਡਲ ਇੱਕ ਅਲੱਗ ਤੋਂ ਆ ਗਿਆ। ਮਤਲਬ ਬੱਚਾ ਧਿਆਨ ਨਾਲ ਦੇਖੋ, ਇੱਕ ਤਰਫ ਸੀਟ ਹੈ, ਫਿਰ ਇੱਕ ਤਰਫ ਸੀਟ ਹੈ, ਵੀ ਬੱਚਾ ਇੱਕ 6 ਸਾਲ ਦਾ ਬਹਿ ਗਿਆ, ਉਹ ਆਪਣਾ ਹੈਂਡਲ ਫੜੇ, ਦੂਜਾ ਬੱਚਾ ਐਸ਼ ਨਾਲ ਕਹੇ ਵੀ ਮੈਂ ਇਧਰ ਆਪਣੇ ਭਰਾ ਨਾਲ ਬੈਠਾ।
ਇੱਕ ਤਰਫ ਸੀਟ ਆ, ਹਾਂ।
ਵੀ 2 ਸੀਟਰ ਗੱਡੀ ਦੀ ਖਾਸੀਅਤ ਇਹ ਹੁੰਦੀ ਹੈ।
ਬਿਲਕੁਲ ਬਿਲਕੁਲ।
ਡੀਲਕਸ ਡਬਲ ਦਰਵਾਜ਼ੇ ਲੱਗੇ ਕੰਪਨੀ ਦੇ, ਸਪੈਸ਼ਲ ਕੰਪਨੀ ਨੇ ਸਿਸਟਮ।
ਇਹ ਖੁੱਲਦਾ ਹੈ?
ਇਹ ਭਾਜੀ ਖੁੱਲ ਜਾ ਸਿਮ ਸਿਮ ਵਾਲਾ ਬਟਨ ਹੈਗਾ, ਬਟਨ ਖੋਲ ਦਾਂਗੇ, ਨੀਚੇ ਬੈਟਰੀਆਂ ਹੈਗੀਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬੱਚੇ ਜੋ ਸ਼ੌਂਕ ਨਾਲ ਕਹਿੰਦੇ ਨਾ ਅਸੀਂ ਗੱਡੀ ਚਲਾਣੀ ਆ, ਦੇਖੋ ਗੱਡੀ ਦੀ ਸਪੈਸ਼ਲਿਟੀ ਚੈੱਕ ਕਰੋ, ਕਿੰਨਾ ਵਧੀਆ ਮਾਡਲ ਆ ਗਿਆ।
ਹਾਂ,
ਪੂਰੀ ਕੰਪਨੀ ਨੇ ਲਗਜ਼ਰੀ ਮਾਡਲ ਬਣਾਇਆ। ਡਿੱਗੀ ਦਾ ਡਿਜ਼ਾਈਨ ਬਣਾਉਣ ਲਈ ਕੰਪਨੀ ਦੇਖੋ ਕਿੰਨੀ ਮਿਹਨਤ ਕੀਤੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਪ੍ਰਾਈਸ ਤੁਹਾਨੂੰ ਦੇਣਾ ਹੈਗਾ ਨਾ 22,000, ਨਾ 25,000, ਨਾ 26,000, ਸਿਰਫ ਸਿਰਫ ਵਨ ਟਾਈਮ ਆਫਰ ਦਵਾਂਗਾ ਮਈ ਦੇ ਮਹੀਨੇ ਦੀ। ਤੁਹਾਨੂੰ ਇਹ ਗੱਡੀ ਦਵਾਂਗੇ 2 ਸੀਟਰ ਓਰੀਜਨਲ ਗੱਡੀ 15,000 ਚ।
ਬਸ
ਭਾਜੀ ਬਾਜ਼ਾਰ 'ਚ ਗਾਰੰਟੀ ਕਿੰਨਾ ਤੁਹਾਨੂੰ 26,000 30,000 ਦੀ ਵਿਕਦੀ ਹੈ ਗੱਡੀ।
ਲੈ ਵੀ ਜਿਨ੍ਹਾਂ ਦੇ ਬੱਚੇ ਜੁੜਵੇ ਪੈਦਾ ਹੋਏ ਨਾ, ਮੈਂ ਕਹਿੰਦਾ ਵੀ ਆ ਜਾਓ ਮਿੱਤਰੋ, ਟਵਿੰਸ ਲਈ ਆ ਵੀ ਹੋਏ, ਮਤਲਬ ਵੀ ਰੱਖ ਲਓ,
ਅੱਛਾ, ਐਡਵਾਂਸ ਲੈ ਕੇ ਰੱਖ ਲੈਣ, ਐਡਵਾਂਸ ਲੈ ਕੇ ਰੱਖ ਲੈਣ। ਇਹ ਵਾਕਈ ਹੈਗੀ ਜੇ। ਮੇਰੇ ਕੋਲ ਬਾਈ ਵੀ ਆਇਆ ਸੀ ਪਿੰਡ ਤੋਂ, ਕਹਿੰਦਾ ਇਹ ਬੱਚੇ ਜੁੜਵੇ ਹੈਗੇ ਨੇ ਤੇ ਕੱਢ ਦਈਏ, ਕਹਿੰਦਾ ਗੇਮ ਪੂਰੀ।
ਕੱਢ ਦਈਏ। ਬਿਲਕੁਲ ਜੀ, ਬਿਲਕੁਲ। ਲਓ ਜੀ ਭਰਾਵੋ, ਗੱਡੀਆਂ ਵਗੈਰਾ, ਸਕੂਟਰ ਵਗੈਰਾ ਸਾਰਾ ਕੁਝ ਤੁਹਾਨੂੰ ਦਿਖਾਤਾ। ਜੋ ਵੀ ਚੀਜ਼ ਤੁਹਾਨੂੰ ਪਸੰਦ ਆ ਉਹ ਦੱਸੋ ਤੇ ਸਵਾਲਾਂ ਦੇ ਜਵਾਬ ਦਿਓ ਤੇ ਜਿੱਤੋ ਆਕਰਸ਼ਕ ਇਨਾਮ। ਤੇ ਇਹਨਾਂ ਦੇ ਮੋਬਾਈਲ ਨੰਬਰ ਨੇ 83000 00086 ਤੇ ਮਾਡਲ ਟਾਊਨ, ਚਾਰ ਖੰਭਾ ਰੋਡ, ਲੁਧਿਆਣਾ। ਤੇ ਇੱਥੇ ਆ ਕੇ ਤੁਸੀਂ ਗੁਰਟੋਏ ਦੇ ਸ਼ੋਰੂਮ ਤੇ ਆਓ ਤੇ ਬਾਕੀ ਉੱਪਰ ਨੰਬਰ ਦਿੱਤੇ ਹੋਏ ਨੇ। ਤੇ ਸਭ ਤੋਂ ਜ਼ਰੂਰੀ ਮੈਂ ਇੱਕ ਬੇਨਤੀ ਕਰਦਾ ਵੀ ਕਮੈਂਟਾਂ ਦੇ ਵਿੱਚ ਤੁਹਾਨੂੰ ਕੋਈ ਵੀ ਹੋਰ ਕਿਸੇ ਦਾ ਫੋਨ ਨੰਬਰ ਆਵੇ, ਕੁਝ ਵੀ ਆਵੇ, ਕਿਸੇ ਤੇ ਸੰਪਰਕ ਨਹੀਂ ਕਰਨਾ, ਸਿਰਫ ਇਹ ਨੰਬਰ ਤੇ WhatsApp ਤੇ ਮੈਸੇਜ ਭੇਜੋ ਤੇ ਇਹਨਾਂ ਨੂੰ ਕਾਲ ਕਰੋ। ਸੋ ਠੀਕ ਹੈ ਜੀ, ਧੰਨਵਾਦ, ਮਿਹਰਬਾਨੀ, thank you.